ਵੀ ਸਾਡਾ ਆਉਣ ਵਾਲਾ ਫਿਊਚਰ ਜਾਂ ਕੋਈ ਪ੍ਰੈਡਿਕਟ ਕਰ ਦੇਵੇ ਜਾਂ ਚੀਜ਼ਾਂ ਨੂੰ ਲੈ ਕੇ, ਕੋਈ ਵਿਆਹ ਦੀ ਨਾਰਾਜ਼ਗੀ, ਕੋਈ ਕਿਸ ਚੀਜ਼ ਦੀ ਨਾਰਾਜ਼ਗੀ।
ਆਪਣੇ ਰਿਸ਼ਤੇਦਾਰ, ਕੋਈ ਯਾਰ ਦੋਸਤ ਕਹਿੰਦੇ ਨੇ ਵੀ ਤੁਸੀਂ ਆਪਣੀ ਕੁੰਡਲੀ ਚੈੱਕ ਕਰਵਾ ਲਓ ਵੀ ਕਿਤੇ ਤੁਹਾਡੇ ਕੋਈ ਗ੍ਰਹਿਾਂ ਦਾ ਕੋਈ ਦੋਸ਼ ਤਾਂ ਨਹੀਂ ਜਾਂ ਕੁਛ ਇੱਦਾਂ ਤਾਂ ਨਹੀਂ।
ਹੂੰ
ਬਾਕੀ ਚੀਜ਼ਾਂ ਹੁੰਦੀਆਂ ਨੇ।
ਜਦ ਆਪਾਂ ਕਿਤੇ ਜਾਂਦੇ ਹਾਂ ਤਾਂ ਉਹ ਚੀਜ਼ਾਂ ਆਪਾਂ ਨੂੰ ਵਹਿਮਾਂ ਭਰਮਾਂ 'ਚ ਪਾ ਦਿੰਦੀਆਂ।
ਲਾਈਨ ਦੇ ਵਿੱਚ ਨਾ ਪਚਾਨਵੇਂ ਪਰਸੈਂਟ ਚੋਰ ਬੈਠੇ ਨੇ, ਚਲੋ ਬਿਲਕੁਲ ਸੱਚਾਈ ਆ। ਉਹਨੂੰ ਹੋਰ ਉਲਝਾ ਲਿਆ ਜਾਂਦਾ ਵਾ, ਉਹਨੂੰ ਹੋਰ ਡਰਾ ਲਿਆ ਜਾਂਦਾ ਵਾ ਵੀ ਤੁਹਾਡੇ ਇੱਦਾਂ ਨਹੀਂ ਇੱਦਾਂ ਹੋ ਜੂ, ਇੱਦਾਂ ਨਹੀਂ ਇੱਦਾਂ ਹੋ ਜੂ।
ਐਸਟ੍ਰੋਲੋਜੀ ਨੂੰ ਇਹ ਰੱਬ ਮੰਨਦੇ ਨੇ?
ਮੰਨਣਾ ਚਾਹੀਦਾ ਤੇ ਹੈ ਵੀ ਇਹ ਚੀਜ਼ ਦਾ, ਆਪਾਂ ਲਾਈਨ ਦਾ ਸਹਾਰਾ ਲੈ ਕੇ ਬਹੁਤ ਅੱਗੇ ਵੱਧ ਸਕਦੇ ਹਾਂ, ਪਰ ਗੱਲ ਤਾਂ ਉੱਥੇ ਆ ਕੇ ਰੁਕ ਗਈ ਨਾ ਵੀ ਮਤਲਬ ਜਦੋਂ ਆਪਾਂ ਨੂੰ ਆਪਣੀ ਪ੍ਰੋਬਲਮ ਦਾ ਕੋਈ ਹੱਲ ਹੀ ਨਾ ਮਿਲਿਆ।
ਤੁਹਾਡੀ ਲਾਈਨ ਦੇ ਬੰਦੇ ਬਹੁਤ ਜ਼ਿਆਦਾ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਘਰ-ਬਾਰ ਚੰਗਾ ਹੁੰਦਾ ਪਰ ਵਿਆਹ ਡਿਲੇ ਹੋ ਜਾਂਦਾ ਹੈ, ਮੈਰਿਜ ਡਿਲੇ, ਟਾਈਮਿੰਗ ਡਿਲੇ।
ਸ਼ਨੀ ਜੀ ਦੀ ਮਤਲਬ ਕੁਛ ਰਾਸ਼ੀਆਂ ਦੇ ਉੱਪਰ ਇੱਦਾਂ ਦਾ ਅਟੈਕ ਰਿਹਾ ਵਾ। ਜਿਹੜੇ ਗਲੀ ਦੇ ਅਵਾਰਾ ਕੁੱਤੇ ਹੁੰਦੇ ਆ ਨਾ, ਉਹਨਾਂ ਨੂੰ ਦੁੱਧ ਪਾਉਣਾ ਸਟਾਰਟ ਕਰੋ, ਕੱਚਾ ਦੁੱਧ। ਇਹਨਾਂ ਤੁਹਾਡਾ ਸ਼ੁੱਕਰ ਕਮਜ਼ੋਰ ਹੋਏਗਾ ਤੇ ਉਲਟਾ ਤੁਹਾਡੇ ਤੇ ਕਰਜ਼ਾ ਵੀ ਚੜ੍ਹੇਗਾ।
ਸਤਿ ਸ਼੍ਰੀ ਅਕਾਲ ਜੀ, ਹੇਮਨ ਟਾਕ ਸ਼ੋ ਦੇਖ ਰਹੇ ਹੋ ਤੁਸੀਂ, ਮੈਂ ਹੇਮਨਪ੍ਰੀਤ ਕੌਰ ਤੁਹਾਡਾ ਨਿੱਘਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਐਸਟ੍ਰੋਲੋਜੀ ਬੜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਹਰ ਇੱਕ ਨੂੰ ਹੋ ਗਿਆ ਵੀ ਸਾਡਾ ਆਉਣ ਵਾਲਾ ਫਿਊਚਰ ਜਾਂ ਕੋਈ ਪ੍ਰੈਡਿਕਟ ਕਰ ਦੇਵੇ ਜਾਂ ਚੀਜ਼ਾਂ ਨੂੰ ਲੈ ਕੇ, ਕੋਈ ਵਿਆਹ ਦੀ ਨਾਰਾਜ਼ਗੀ, ਕੋਈ ਕਿਸ ਚੀਜ਼ ਦੀ ਨਾਰਾਜ਼ਗੀ, ਕੁਝ ਜ਼ਿੰਦਗੀ ਦੀ ਸਫਲਤਾ ਅਸਫਲਤਾ ਨੂੰ ਲੈ ਕੇ ਬੜੇ ਪਰੇਸ਼ਾਨ ਲੋਕੀ ਅੱਜ ਕੱਲ੍ਹ ਹੋ ਚੁੱਕੇ ਨੇ। ਇਸੇ ਚੀਜ਼ਾਂ ਤੇ ਚਾਨਣਾ ਪਾਉਣ ਦੇ ਲਈ ਅੱਜ ਸਾਡੇ ਨਾਲ ਐਸਟ੍ਰੋਲੋਜਰ ਹੋਣਗੇ ਵਿਕਾਸ ਮਲਹੋਤਰਾ ਜੀ, ਉਹਨਾਂ ਦਾ ਸਵਾਗਤ ਕਰਦੇ ਹਾਂ। ਪੱਖੋਵਾਲ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ ਸਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੰਮ ਕਾਰ ਕਿੱਦਾਂ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਮੈਂ ਨਾ ਸਟਾਰਟਿੰਗ 'ਚ ਗੱਲ ਕੀਤੀ ਹੈ ਵੀ ਐਸਟ੍ਰੋਲੋਜੀ ਬੜੀ ਟ੍ਰੈਂਡਿੰਗ 'ਚ ਹੋ ਗਈ ਹੈ, ਵੀ ਪਹਿਲਾਂ ਤਾਂ ਕੋਈ ਕੋਈ ਟਾਵਾਂ ਟੱਲਾ ਆਪਾਂ ਪੰਡਤ ਕਹਿੰਦੇ ਹੁੰਦੇ ਸੀ।
ਹਾਂਜੀ,
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਪੰਡਤ ਤੇ ਐਸਟ੍ਰੋਲੋਜਰ 'ਚ ਫਰਕ ਹੈਗਾ ਕੋਈ?
ਬਿਲਕੁਲ ਹੈਗਾ ਜੀ। ਐਕਚੁਅਲੀ ਇੱਦਾਂ ਹੁੰਦਾ ਜੀ, ਜਿਹੜੀ ਇਹ ਲਾਈਨ ਆ ਇਹ ਇੱਕ ਸਟੱਡੀ ਆ, ਇਹ ਇੱਕ ਸਾਇੰਸ ਆ, ਇਹਨੂੰ ਕੋਈ ਵੀ ਕਰ ਸਕਦਾ ਵਾ ਜੀ।
ਅੱਛਾ ਜੀ।
ਇਹ ਜ਼ਰੂਰੀ ਨਹੀਂ ਹੈ ਵੀ ਜੋ ਪੰਡਤ ਲੋਕ ਹੀ ਨੇ ਉਹੀ ਸਿੱਖਣਗੇ ਜਾਂ ਉਹੀ ਕਰਨਗੇ। ਇਹ ਇੱਕ ਬੜੀ ਡੀਪਲੀ ਮਤਲਬ ਸਟੱਡੀ ਆ, ਸਾਇੰਸ ਆ, ਇਹਨੂੰ ਹਰ ਕੋਈ ਸਿੱਖ ਕੇ ਮਤਲਬ ਅੱਗੇ ਵੱਧ ਸਕਦਾ।
ਮਤਲਬ ਐਸਟ੍ਰੋਲੋਜੀ ਜੇ ਦੇਖਿਆ ਜਾਵੇ ਤਾਂ ਇੱਕ ਪੜ੍ਹਾਈ ਹੈ, ਕੋਈ ਉਹ ਨਹੀਂ ਵੀ ਇਹ ਪਿੱਛੋਂ ਹੀ ਕੋਈ ਚੀਜ਼ਾਂ ਆਈਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਇੱਕ ਪੜ੍ਹਾਈ ਹੈ ਬਿਲਕੁਲ ਜੀ। ਨਹੀਂ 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 ਜੀ, ਬਿਲਕੁਲ ਇਹ ਇੱਕ ਪੜ੍ਹਾਈ ਹੈ ਜੀ, ਇਹਨੂੰ ਕੋਈ ਵੀ ਪੜ੍ਹ ਸਕਦਾ।
ਅੱਛਾ, ਹਰ ਇੱਕ ਕੰਮ ਦਾ ਨਾ ਇੱਕ ਕਿੱਤੇ ਦਾ ਇੱਕ ਕੁਝ ਬੈਕਗ੍ਰਾਉਂਡ ਜੁੜਿਆ ਹੁੰਦਾ ਆਪਣੇ ਨਾਲ।
ਹਾਂਜੀ।
ਤੁਹਾਡੇ ਕੋਈ ਫੈਮਿਲੀ ਚੋਂ ਸੀਗਾ ਇੱਧਰ ਐਸਟ੍ਰੋਲੋਜੀ ਵੱਲ, ਕਿੱਦਾਂ ਤੁਹਾਡਾ ਆਉਣਾ ਹੋਇਆ?
ਨਹੀਂ ਨਹੀਂ, ਐਕਚੁਅਲੀ ਦੀਦੀ ਗੱਲ ਕੀ ਸੀ, ਮੈਂ ਇੱਕ ਬੜੀ ਵਧੀਆ ਫੈਮਿਲੀ ਦੇ ਵਿੱਚ ਬਿਲੋਂਗ ਕਰਦਾ ਵਾਂ। ਐਕਚੁਅਲੀ ਮੇਰੇ 'ਤੇ ਵੀ ਕੋਈ ਟਾਈਮ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇੱਦਾਂ ਆ ਗਿਆ ਸੀ। ਜੇ ਦੋ ਹਜ਼ਾਰ ਤੇਰ੍ਹਾਂ ਤੱਕ ਦੀ ਗੱਲ ਕਰੀਏ ਤਾਂ ਮੇਰੀ ਲਾਈਫ ਇੱਦਾਂ ਚੱਲਦੀ ਸੀ, ਜੇ ਮੈਂ ਮਿੱਟੀ ਨੂੰ ਵੀ ਹੱਥ ਲਗਾਉਂਦਾ ਸੀ ਉਹ ਵੀ ਸੋਨਾ ਬਣ ਜਾਂਦੀ ਸੀ।
ਹੂੰ
ਦੋ ਹਜ਼ਾਰ ਤੇਰ੍ਹਾਂ ਤੋਂ ਬਾਅਦ ਟਾਈਮ ਕੁਛ ਇੱਦਾਂ ਚੇਂਜ ਹੋਇਆ, ਮਤਲਬ ਕਹਿ ਸਕਦੇ ਹਾਂ ਦੋ ਹਜ਼ਾਰ ਤੇਰ੍ਹਾਂ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਸੋਨੇ ਨੂੰ ਵੀ ਹੱਥ ਲ ਹੱਥ ਲਗਾਉਂਦੇ ਤਾਂ ਉਹ ਵੀ ਮਿੱਟੀ ਹੋਣ ਲੱਗ ਗਿਆ ਜੀ। ਕੋਈ ਟਾਈਮ ਇੱਦਾਂ ਚੇ ਬਿਲਕੁਲ ਬਿਲਕੁਲ ਜੀ।
ਡਾਊਨਫਾਲ ਇੱਦਾਂ ਆਇਆ।
ਫਿਰ ਕੀ ਹੁੰਦਾ, ਕਹਿੰਦੇ ਨੇ ਮਰਦਾ ਕੀ ਨਹੀਂ ਕਰਦਾ। ਮਤਲਬ ਇਸ ਲਾਈਨ ਦੇ ਵਿੱਚ ਕੋਈ ਆਪਣੇ ਰਿਸ਼ਤੇਦਾਰ, ਕੋਈ ਯਾਰ ਦੋਸਤ ਕਹਿੰਦੇ ਨੇ ਵੀ ਤੁਸੀਂ ਆਪਣੀ ਕੁੰਡਲੀ ਚੈੱਕ ਕਰਵਾ ਲਓ ਵੀ ਕਿਤੇ ਤੁਹਾਡੇ ਕੋਈ ਗ੍ਰਹਿਆਂ ਦਾ ਕੋਈ ਦੋਸ਼ ਤਾਂ ਨਹੀਂ ਜਾਂ ਕੁਛ ਇੱਦਾਂ ਤਾਂ ਨਹੀਂ।
ਹੂੰ ਹੂੰ
ਚਲੋ ਆਪਾਂ ਹਰ ਇੱਕ ਦੀ ਗੱਲ ਮੰਨੀ ਤਾਂ ਆਪਾਂ ਜਿੱਦਾਂ ਕਿਸੇ ਨੇ ਕਹਿਣਾ ਤਾਂ ਆਪਾਂ ਆਪਣੀ ਕੁੰਡਲੀ ਵਗੈਰਾ ਚੈੱਕ ਕਰਵਾਉਣ ਲੱਗ ਗਏ, ਪਰ ਮੈਨੂੰ ਕਿਤੋਂ ਸਹੀ ਰਿਜ਼ਲਟ ਨਹੀਂ ਮਿਲਿਆ।
ਹੂੰ ਅੱਛਾ।
ਪਰ ਕਿਤੇ ਨਾ ਕਿਤੇ ਇਸ ਗੱਲ ਦਾ ਵਿਸ਼ਵਾਸ ਵੀ ਸੀ ਵੀ ਵਾਕਈ ਚੀਜ਼ਾਂ ਹੁੰਦੀਆਂ ਨੇ। ਹੌਲੀ ਹੌਲੀ ਇਹਨੂੰ ਮੈਂ ਆਪ ਸਿੱਖਣਾ ਸਟਾਰਟ ਕਰਤਾ ਜੀ ਇਸ ਲਾਈਨ ਨੂੰ।
ਐਸਟ੍ਰੋਲੋਜੀ ਨੂੰ।
ਹਾਂਜੀ ਬਿਲਕੁਲ ਜੀ। ਅਤੇ ਸਿੱਖਦਾ ਸਿੱਖਦਾ ਅੱਜ ਮੇਰੇ ਕੋਲ ਸੱਤ ਅੱਠ ਸਾਲ ਦਾ ਐਕਸਪੀਰੀਅੰਸ ਆ ਜੀ। ਤਾਂ ਇਸ ਲਾਈਨ ਦਾ ਮੈਂ ਸਹਾਰਾ ਲੈ ਕੇ ਬਹੁਤ ਅੱਗੇ ਵਧਿਆ ਅਤੇ ਬਹੁਤ ਕੁਛ ਪਾਇਆ ਵੀ। ਵੀ ਕਹਿਣ ਤੋਂ ਮੀਨਜ਼ ਵੀ ਇਹ ਚੀਜ਼ਾਂ ਵਾਕਈ ਹੀ ਕੰਮ ਕਰਦੀਆਂ ਨੇ, ਜੇ ਤੁਹਾਨੂੰ ਸਹੀ ਗਾਈਡਲਾਈਨ ਮਿਲਦੀ ਹੈ ਕੋਈ।
ਅੱਛਾ, ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਵੀ ਯਾਰ ਜਦ ਆਪਾਂ ਕਿਤੇ ਜਾਂਦੇ ਹਾਂ ਤਾਂ ਉਹ ਚੀਜ਼ਾਂ ਆਪਾਂ ਨੂੰ ਵਹਿਮਾਂ ਭਰਮਾਂ 'ਚ ਪਾ ਦਿੰਦੀਆਂ ਨੇ।
ਹਾਂਜੀ
ਤਾਂ ਇਹ ਇਹ ਸਹੀ ਹੈ ਵੀ ਆਪਾਂ ਜਿੰਨਾ ਆਪਾਂ ਉਹ ਚੀਜ਼ ਨੂੰ ਮੰਨਦੇ ਹਾਂ, ਕਿਉਂਕਿ ਦੇਖੋ ਮੈਨੀਫੈਸਟੇਸ਼ਨ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ। ਆਪਾਂ ਸੋਚਾਂਗੇ ਵੀ ਆਪਾਂ ਚੜ੍ਹਦੀ ਕਲਾ 'ਚ ਹਾਂ ਤਾਂ ਆਪਾਂ ਆਟੋਮੈਟਿਕਲੀ ਆਪਣੇ ਕੰਮ ਜਿਹੜੇ ਹੋਣਗੇ ਉਹ ਵਧੀਆ ਹੋਣਗੇ।
ਹਾਂਜੀ ਹਾਂਜੀ।
ਜਦ ਆਪਾਂ ਹੀ ਢੇਰ ਢੇਰੀ ਢੱਕ ਕੇ ਬਹਿ ਜਾਂਦੇ ਵੀ ਨਹੀਂ ਕੁਛ ਨਹੀਂ ਹੋ ਰਿਹਾ, ਤਾਂ ਇਹ ਚੀਜ਼ਾਂ ਵੀ ਬਹੁਤ ਇੱਕ ਵੱਡਾ ਇੰਪੈਕਟ ਪਾਉਂਦੀਆਂ ਨੇ। ਜੇ ਮੈਂ ਤੁਹਾਡੀ ਗੱਲ ਕਰਾਂ ਵੀ ਇਹ ਚੀਜ਼ਾਂ ਨੂੰ ਲੈ ਕੇ ਜ਼ਿੰਦਗੀ ਦੇ ਵਿੱਚ ਤੁਹਾਡੀ ਕੀ ਸਿੱਖਿਆ ਆ?
ਦੀਦੀ ਦੇਖੋ, ਤੁਸੀਂ ਬੜਾ ਵਧੀਆ ਸਵਾਲ ਕੀਤਾ। ਐਕਚੁਅਲੀ ਹੁੰਦਾ ਕੀ ਆ, ਇਸ ਲਾਈਨ ਦੇ ਵਿੱਚ ਨਾ ਪਚਾਨਵੇਂ ਪਰਸੈਂਟ ਚੋਰ ਬੈਠੇ ਨੇ। ਚਲੋ ਬਿਲਕੁਲ ਸੱਚਾਈ ਆ। ਅੱਜ ਕੱਲ੍ਹ ਹਰ ਕੋਈ ਇਨਸਾਨ ਨਾ ਇੱਕ ਨਾ ਕਿਸੇ ਨਾ ਕਿਸੇ ਪ੍ਰੋਬਲਮ ਨੂੰ ਲੈ ਕੇ ਘਿਰਿਆ ਹੋਇਆ। ਕਿਸੇ ਦੀ ਮੈਰਿਜ ਨਹੀਂ ਹੋ ਰਹੀ, ਕੋਈ ਦੇ ਕੋਈ ਮਤਲਬ ਬਿਜ਼ਨਸ ਕੰਨੀਓ ਕੋਈ ਮਤਲਬ ਪ੍ਰੋਬਲਮ ਆ, ਕਿਸੇ ਦੀ ਕੋਈ ਮੈਰਿਡ ਲਾਈਫ ਨੂੰ ਲੈ ਕੇ ਪ੍ਰੋਬਲਮ ਆ, ਜਾਂ ਕਿਸੇ ਨੂੰ ਕੋਈ ਮਤਲਬ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਜੀ।
ਹੂੰ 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 ਹੂੰ
ਕੋਈ ਵੀ ਇਨਸਾਨ ਤੁਹਾਡੇ ਕੋਲੇ ਆਉਂਦਾ ਤਾਂ ਇੱਕ ਉਮੀਦ ਦੀ ਕਿਰਨ ਲੈ ਕੇ ਆਉਂਦਾ, ਤੁਹਾਨੂੰ ਇੱਕ ਰੱਬ ਮੰਨ ਕੇ ਆਉਂਦਾ।
ਹੂੰ ਹੂੰ
ਅੱਗੋਂ ਇਸ ਲਾਈਨ ਦੇ ਵਿੱਚ ਕੀ ਹੁੰਦਾ ਵਾ, ਉਹ ਉਲਝਿਆ ਹੋਇਆ ਤਾਂ ਪਹਿਲਾਂ ਹੀ ਬਹੁਤ ਆ ਜੀ, ਉਹਨੂੰ ਹੋਰ ਉਲਝਾ ਲਿਆ ਜਾਂਦਾ ਵਾ, ਉਹਨੂੰ ਹੋਰ ਡਰਾ ਲਿਆ ਜਾਂਦਾ ਵਾ ਵੀ ਤੁਹਾਡੇ ਇੱਦਾਂ ਨਹੀਂ ਇੱਦਾਂ ਹੋ ਜੂ, ਇੱਦਾਂ ਨਹੀਂ ਇੱਦਾਂ ਹੋ ਜੂ।
ਹੂੰ
ਉਹਦੇ ਹੀ ਮਤਲਬ ਪ੍ਰੋਬਲਮ ਦਾ ਸੋਲਿਊਸ਼ਨ ਹੀ ਕੀਤਾ ਜਾਂਦਾ, ਉਹਨੂੰ ਡਰਾ ਕੇ ਉਹਦੇ ਵਿੱਚੋਂ ਪੈ ਉਹਨਾਂ ਤੋਂ ਪੈਸੇ ਹੀ ਲਏ ਜਾਂਦੇ ਨੇ। ਇਹ ਇੱਕ ਚੀਜ਼ ਦੇ ਵਿੱਚ ਮਤਲਬ ਅੱਜ ਕੱਲ੍ਹ ਬੜਾ।
ਅੱਛਾ, ਕਈ ਲੋਕ ਐਸਟ੍ਰੋਲੋਜੀ ਨੂੰ ਇਹ ਰੱਬ ਮੰਨਦੇ ਨੇ।
ਬਿਲਕੁਲ ਜੀ, ਮੰਨਣਾ ਚਾਹੀਦਾ ਤੇ ਹੈ ਵੀ ਇਹ ਚੀਜ਼ ਦਾ ਆਪਾਂ ਲਾਈਨ ਦਾ ਸਹਾਰਾ ਲੈ ਕੇ ਬਹੁਤ ਅੱਗੇ ਵੱਧ ਸਕਦੇ ਹਾਂ, ਪਰ ਗੱਲ ਤਾਂ ਉੱਥੇ ਆ ਕੇ ਰੁਕ ਗਈ ਨਾ ਵੀ ਮਤਲਬ ਜਦੋਂ ਆਪਾਂ ਨੂੰ ਆਪਣੀ ਪ੍ਰੋਬਲਮ ਦਾ ਕੋਈ ਹੱਲ ਹੀ ਨਾ ਮਿਲਿਆ।
ਹੂੰ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੀ ਲਾਈਨ ਦੇ ਬੰਦੇ ਬਹੁਤ ਜ਼ਿਆਦਾ ਲੋਕਾਂ ਨੂੰ ਗੁੰਮਰਾਹ ਕਰਦੇ ਨੇ?
ਬਿਲਕੁਲ ਲੱਗਦਾ ਜੀ, ਮੈਂ ਤਾਂ ਪਹਿਲੇ ਇਹ ਗੱਲ ਕਹੀ ਹੈ ਵੀ ਪਚਾਨਵੇਂ ਪਰਸੈਂਟ ਇਸ ਲਾਈਨ ਦੇ ਵਿੱਚ ਚੋਰ ਬੈਠੇ ਨੇ ਜੀ।
ਹੂੰ
ਪਹਿਲਾਂ ਡਰਾਉਂਦੇ ਨੇ ਤੇ ਫਿਰ ਤੁਹਾਡੇ ਕੋਲੋਂ ਪੈਸੇ ਕਢਵਾਉਂਦੇ ਨੇ। ਇਹ ਗੱਲਾਂ ਬਾਕੀ।
ਅੱਛਾ, ਵਹਿਮਾਂ ਭਰਮਾਂ 'ਚ ਲੋਕਾਂ ਨੂੰ ਕਿਉਂ ਪਾਇਆ ਜਾਂਦਾ ਹੈ ਵੀ ਤੁਹਾਡੀ ਲਾਈਨ ਦੇ ਲੋਕ ਲੋਕਾਂ ਨੂੰ ਚੰਗੇ ਭਲੇ ਹੁੰਦੇ ਨੇ, ਵਹਿਮਾਂ ਭਰਮਾਂ 'ਚ ਪਾ ਕੇ ਉਹ ਹੋਰ ਉਹਨਾਂ ਦੀ ਲਾਈਫ ਜਿਹੜੀ ਡਿਸਟਰਬਿੰਗ ਕਰ ਦਿੰਦੇ ਨੇ?
ਦੇਖੋ ਅੱਜ ਕੱਲ੍ਹ ਮੇਨ ਮੋਟਿਵ ਕੀ ਰਹਿ ਗਿਆ, ਪੈਸਾ ਰਹਿ ਗਿਆ ਜੀ। ਵੀ ਕੋਈ ਵੀ ਸਾਹਮਣੇ ਇਨਸਾਨ ਆ ਰਿਹਾ, ਉਹਨੂੰ ਡਰਾ ਕੇ ਉਹ ਤੋਂ ਪੈਸਾ ਕਿੱਦਾਂ ਕਢਵਾਇਆ ਜਾਊਗਾ, ਇਹ ਚੀਜ਼ ਰਹਿ ਗਈ ਜੀ। ਉਹਦੀ ਪ੍ਰੋਬਲਮ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ ਜੀ, ਤਦ ਕਰਕੇ ਇਹ ਲਾਈਨ ਬਦਨਾਮ ਹੋ ਗਈ।
ਹੂੰ ਅੱਛਾ, ਫਿਰ ਲੋਕ ਆਉਣ ਕਿਵੇਂ ਤੁਹਾਡੇ ਕੋਲ? ਜੇ ਤੁਹਾਡੀ ਲਾਈਨ ਦੇ ਵਿੱਚ ਇੰਨਾ ਜ਼ਿਆਦਾ ਸਕੈਮ ਹੋ ਰਿਹਾ ਆ, ਫਿਰ ਲੋਕ ਆਉਣ ਤਾਂ ਲੋਕਾਂ ਨੂੰ ਪਤਾ ਕਿਵੇਂ ਲੱਗੇ ਵੀ ਇਹ ਜੋਤਿਸ਼ ਅਸਲੀ ਹੈ ਨਕਲੀ ਹੈ?
ਹੂੰ
ਤੁਹਾਡਾ ਕੀ ਕਿਵੇਂ ਕਿਵੇਂ ਲੋਕਾਂ ਨੂੰ ਪਤਾ ਲੱਗੇ?
ਹੂੰ ਦੇਖੋ ਮੈਂ ਤਾਂ ਕਹਿੰਦਾ ਜਾਣਾ ਹੀ ਨਹੀਂ ਚਾਹੀਦਾ ਜੀ। ਮੈਂ ਤਾਂ ਇਹ ਗੱਲ ਕਹੂੰਗਾ ਵੀ ਤੁਸੀਂ ਆਪ ਸਿੱਖੋ ਇਸ ਲਾਈਨ ਨੂੰ ਜੀ।
ਹੂੰ
ਅੱਜ ਕੱਲ੍ਹ ਮਤਲਬ ਇੰਟਰਨੈਟ ਦਾ ਯੁੱਗ ਆ ਜੀ, ਸਾਰਾ ਕੁਛ ਮਤਲਬ ਤੁਹਾਡੇ YouTube ਵਗੈਰਾ 'ਤੇ ਸਾਰਾ ਕੁਛ ਪਿਆ ਵਾ, ਆਪ ਸਿੱਖਣਾ ਸਟਾਰਟ ਕਰੋ ਜੀ।
ਹੂੰ ਹੂੰ
ਇਹ ਚੀਜ਼ਾਂ ਕੋਈ ਬਾਹਲੇ ਜ਼ਿਆਦਾ ਮੈਟਰ ਨਹੀਂ ਕਰਦੀਆਂ।
ਹੂੰ
ਮਤਲਬ ਹਾਂ, ਤੁਸੀਂ ਥੋੜ੍ਹਾ ਜਿਹਾ ਇਸ ਲਾਈਨ ਦੇ ਵਿੱਚ ਅੱਗੇ ਵਧੋਗੇ ਤਾਂ ਤੁਹਾਨੂੰ ਹੌਲੀ ਹੌਲੀ ਕਰਕੇ ਰਸਤੇ ਮਿਲਣਗੇ।
ਹੂੰ ਤੁਹਾਡੀ ਇਸ ਲਾਈਨ 'ਚ ਵੀ ਲੱਤਾਂ ਟੰਗਾਂ ਖਿੱਚ ਹੁੰਦੀਆਂ ਨੇ ਇੱਕ ਦੂਜੇ ਦੀਆਂ?
ਹਾਂਜੀ ਹਾਂਜੀ ਚੱਲਦਾ ਰਹਿੰਦਾ ਜੀ, ਕਿਉਂਕਿ ਮੈਂ ਪਿੱਛੇ ਹੀ ਮੇਰੀ ਇੱਕ ਵੀਡੀਓ ਚੱਲੀ ਸੀ ਜਿਹਦੇ ਵਿੱਚ ਵੀ ਮੈਂ ਔਨ ਕੈਮਰਾ ਹੀ ਗੱਲ ਬੋਲੀ ਹੈ ਵੀ ਇਸ ਲਾਈਨ ਦੇ ਵਿੱਚ ਪਚਾਨਵੇਂ ਪਰਸੈਂਟ ਚੋਰ ਬੈਠੇ ਨੇ। ਅੱਜ ਵੀ ਇਹ ਗੱਲ ਕਹਿ ਰਹੇ ਹਾਂ, ਇੱਕ ਸੱਚਾਈ ਵੀ ਹੈ। ਤੇ ਜਦ ਇਸ ਗੱਲ ਨੂੰ ਲੈ ਕੇ ਬਿਲਕੁਲ ਜੀ, ਮੇਰੇ ਤੇ ਬਹੁਤ ਐਲੀਗੇਸ਼ਨ ਲੱਗੇ ਨੇ ਵੀ ਤੁਸੀਂ ਇਹ ਗੱਲ ਕਹਿੰਦੇ ਹੋ, ਇਹ ਗੱਲਾਂ ਬਿਲਕੁਲ ਸੱਚ ਨੇ।
ਦਾਅਵੇ ਨਾਲ ਕਹਿ ਰਹੇ ਹੋ ਤੁਸੀਂ? ਅੱਛਾ, ਤੁਸੀਂ ਆਪਣੇ ਆਪ ਨੂੰ ਕਿੱਦਾਂ ਇਹ ਚੀਜ਼ 'ਚ ਪ੍ਰੂਵ ਕਰਦੇ ਹੋ ਵੀ ਮੈਂ ਇੱਕ ਚੰਗਾ ਐਸਟ੍ਰੋਲੋਜਰ ਹਾਂ, ਕੋਈ ਮੈਂ ਪੈਸੇ ਲਈ ਨਹੀਂ ਕਰਦਾ, ਕੋਈ ਉਹ ਚੀਜ਼ ਦੇ ਲਈ ਲਈ ਨਹੀਂ ਕਰਦਾ? ਹਰ ਇੱਕ ਨੂੰ ਦੇਖੋ, ਕੋਈ ਵੀ ਕਿਤੇ ਜਾਂਦਾ ਦੁਖੀ ਹੋ ਕੇ ਜਾਂਦਾ ਹੈ ਨਾ, ਤਾਂ ਉਹ ਚੀਜ਼ ਨੂੰ ਲੋਕ ਕਿਵੇਂ ਪੋਜ਼ਿਟਿਵ ਵੇ 'ਚ ਲੈਣ?
ਹੂੰ ਹੂੰ। ਦੇਖੋ ਗੱਲ ਕੀ ਹੈ ਜੀ, ਦੇਖੋ ਮੈਂ ਕਹਾਂ ਵੀ ਜੇ ਮੈਂ ਫ੍ਰੀ ਦੇ ਵਿੱਚ ਕਰਦਾ, ਇਹ ਵੀ ਬਿਲਕੁਲ ਗਲਤ ਗੱਲ ਹੈ ਜੀ। ਮੇਰਾ ਵੀ ਬਹੁਤ ਖਰਚਾ ਹੋਇਆ ਹੋਇਆ, ਮੈਂ ਵੀ ਇਸ ਲਾਈਨ ਦੇ ਵਿੱਚ ਸੱਤ ਅੱਠ ਸਾਲ ਆਪਣੇ ਖਰਾਬ ਕੀਤੇ ਨੇ।
ਹੂੰ ਹੂੰ
ਜਾਂ ਮੈਂ ਇਹ ਨਹੀਂ ਕਹਿੰਦਾ ਵੀ ਅੱਜ ਮੈਂ ਬਹੁਤ ਕੁਝ ਸਿੱਖ ਗਿਆ ਜੀ, ਮੈਂ ਕੁਝ ਵੀ ਨਹੀਂ ਸਿੱਖਿਆ, ਅੱਗੋਂ ਜਾ ਕੇ ਹਜੇ ਵੀ ਬਹੁਤ ਕੁਝ ਪਿਆ ਵਾ।
ਹੂੰ ਹੂੰ
ਮਤਲਬ ਮੇਰਾ ਇੱਕ ਇਹੀ ਮੋਟਿਵ ਆ ਵੀ ਜਦੋਂ ਮੇਰੇ ਕੋਲ ਕੋਈ ਆ ਰਿਹਾ ਵਾ, ਉਹਨੂੰ ਮੈਂ ਮਤਲਬ ਗੁੰਮਰਾਹ ਨਹੀਂ ਕਰਦਾ, ਉਹਨੂੰ ਮੈਂ ਇੱਕ ਸਹੀ ਰਸਤਾ ਦਿਖਾਉਂਦਾ ਵੀ ਤੁਸੀਂ ਇੱਦਾਂ ਨਹੀਂ ਇੱਦਾਂ ਕਰ ਲਓ।
ਹੂੰ
ਪਹਿਲੀ ਗੱਲ ਤਾਂ ਤੁਹਾਨੂੰ ਆਪ ਹੀ ਸਿੱਖਣਾ ਚਾਹੀਦਾ ਵਾ।
ਅੱਛਾ, ਅ, ਇੱਕ ਨਾ ਅੱਜ ਕੱਲ੍ਹ ਦਾ ਬੜਾ ਹੌਟ ਟੌਪਿਕ ਬਣਿਆ ਹੋਇਆ ਹੈ ਵੀ ਅ, ਵੀ ਹਰ ਇੱਕ ਦੀ ਵਿਆਹੁਤਾ ਜ਼ਿੰਦਗੀ, ਮੈਰਿਡ ਲਾਈਫ ਨੂੰ ਲੈ ਕੇ ਕੁਝ ਲੋਕ ਡਿਸਟਰਬ ਨੇ, ਕੁਝ ਐਦਾਂ ਨੇ, ਜਾਂ ਕਈਆਂ ਦੇ ਕੋਲ ਸਭ ਕੁਝ ਹੁੰਦਾ ਹੈ, ਘਰ-ਬਾਰ ਚੰਗਾ ਹੁੰਦਾ ਹੈ, ਪਰ ਅ, ਵਿਆਹ ਡਿਲੇ ਹੋ ਜਾਂਦਾ ਹੈ, ਮੈਰਿਜ ਡਿਲੇ, ਟਾਈਮਿੰਗ ਡਿਲੇ। ਕੀ ਕਾਰਨ ਮੰਨਦੇ ਹੋ ਇਹ ਚੀਜ਼ਾਂ ਨੂੰ?
ਦੇਖੋ ਕੀ ਹੈ ਦੀਦੀ ਵੀ ਮਤਲਬ ਨਾ ਇੱਕ ਚੀਜ਼ ਮੈਂ ਵੀ ਕਾਫੀ ਨੋਟਿਸ ਕੀਤੀ ਆ ਜਾਂ ਰਿਸਰਚ ਵੀ ਕੀਤੀ ਆ, ਜਿਨ੍ਹਾਂ ਦਾ ਬਰਥ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਹੋਇਆ ਵਾ, ਉਹਨਾਂ ਨੂੰ ਇਹ ਪ੍ਰੋਬਲਮ ਬੜੀ ਆ ਰਹੀ ਹੈ।
ਕਾਰਨ?
ਰਿਸ਼ਤੇ ਬਹੁਤ ਉੱਠ ਰਹੇ ਨੇ, ਗੱਲਬਾਤ ਅੱਗੇ ਨਹੀਂ ਵੱਧਦੀ ਜੀ।
ਹੂੰ
ਇਹ ਦਸ ਸਾਲਾਂ ਦੇ ਵਿੱਚ ਹੀ ਕੁਛ ਹੋਇਆ, ਜਿਨ੍ਹਾਂ ਦਾ ਬਰਥ ਦੋ ਹਜ਼ਾਰ ਇੱਕ ਦਾ ਹੋਇਆ ਉਹਨਾਂ ਲਈ ਰਿਸ਼ਤਾ ਵੀ ਉੱਠ ਰਿਹਾ ਤੇ ਉਹਨਾਂ ਦੀ ਮੈਰਿਜ ਵੀ ਹੋ ਰਹੀ ਆ। ਉਸ ਟਾਈਮ ਸ਼ਨੀ ਜੀ ਦੀ ਮਤਲਬ ਕੁਛ ਰਾਸ਼ੀਆਂ ਦੇ ਉੱਪਰ ਇੱਦਾਂ ਦਾ ਅਟੈਕ ਰਿਹਾ ਵਾ। ਟੋਟਲ ਆਪਣੀ ਬਾਰਾਂ ਰਾਸ਼ੀਆਂ ਨੇ, ਆਪਾਂ ਸਾਰੀਆਂ ਰਾਸ਼ੀਆਂ ਦੇ ਉੱਪਰ ਨਹੀਂ ਗੱਲ ਕਰਦੇ, ਕੁਛ ਰਹੀਆਂ ਨੇ ਮਤਲਬ ਸੱਤ ਤੋਂ ਅੱਠ ਰਾਸ਼ੀਆਂ ਜੀ ਜਿਨ੍ਹਾਂ ਦੇ ਉੱਪਰ ਅਟੈਕ ਰਿਹਾ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਇਹ ਆਈ ਆ।
ਹੂੰ ਅੱਛਾ।
ਇਹ ਨਹੀਂ ਹੈ ਮਤਲਬ ਤੀਹ ਪਰਸੈਂਟ ਲੋਕਾਂ ਦੀ ਮੈਰਿਡ ਹੋ ਗਈ ਤੇ ਸੱਤਰ ਪਰਸੈਂਟ ਇਹ ਕਹਿ ਸਕਦੇ ਹਾਂ ਅੱਜ ਵੀ ਮਤਲਬ ਉਹਨਾਂ ਦਾ ਵਿਆਹ ਨਹੀਂ ਹੋ ਰਿਹਾ।
ਕਿਉਂਕਿ ਅ, ਜਾਂ ਤਾਂ ਇਹ ਹੁੰਦਾ ਨਾ ਵੀ ਵਿਆਹ ਦੇ ਲਈ ਸਭ ਕੁਝ ਦੇਖਿਆ ਜਾਵੇ, ਉਮਰ ਵੱਧ ਕੇ ਚੌਂਤੀ ਪੈਂਤੀ ਪਲੱਸ ਜਾ ਰਹੀ ਹੈ, ਘਰ-ਬਾਰ ਵੀ ਅੱਛਾ ਹੈ, ਇੱਕ ਚੰਗੀ ਜੌਬ ਹੈ, ਸਭ ਕੁਝ ਸਟੇਬਲ ਹੈ ਲਾਈਫ ਦੇ ਵਿੱਚ, ਪਰ ਫਿਰ ਵੀ ਵਿਆਹ ਨਹੀਂ ਹੋ ਪਾਉਂਦਾ, ਤਾਂ ਉਹਦੇ ਲਈ ਆਹ ਕਾਰਨ ਹੈ।
ਹਾਂਜੀ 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 ਬਿਲਕੁਲ।
ਅੱਛਾ, ਇਹਨਾਂ ਦਾ ਕੀ ਸੋਲਿਊਸ਼ਨ ਕੀ ਹੈ ਇਹਨਾਂ ਦਾ?
ਇਹਨਾਂ ਦਾ ਸੋਲਿਊਸ਼ਨ ਜੀ ਇੱਕ ਰੈੱਡ ਬੁੱਕ ਦੀ ਰੈਮਡੀ ਹੈ ਜੀ, ਬੜੀ ਮਤਲਬ ਅੱਛੀ ਰੈਮਡੀ ਹੈ। ਤੁਸੀਂ ਕਰੋਗੇ ਤੁਹਾਡੇ ਦਿਲ ਨੂੰ ਸਕੂਨ ਵੀ ਮਿਲਦਾ ਤੇ ਤੁਹਾਨੂੰ ਨਾਲ ਦੀ ਨਾਲ ਰਿਜ਼ਲਟ ਵੀ ਮਿਲਦਾ ਵਾ।
ਹੂੰ ਹੂੰ
ਕੀ ਆ ਮਤਲਬ ਜੇ ਤੁਸੀਂ ਆਪਣੇ ਕੁੰਡਲੀ ਦੇ ਵਿੱਚ ਟੋਟਲ ਨੌ ਗ੍ਰਹਿ ਹੋਏ ਨੇ, ਜੇ ਉਹਦੇ ਵਿੱਚੋਂ ਤੁਸੀਂ ਕੇਤੂ ਨੂੰ ਪਾਵਰ ਦੇ ਵਿੱਚ ਕਰ ਲੈਂਦੇ ਹੋ, ਕੇਤੂ ਗ੍ਰਹਿ ਨੂੰ, ਤਾਂ ਤੁਹਾਡੇ ਕਾਫੀ ਜ਼ਿਆਦਾ ਪ੍ਰੋਬਲਮਾਂ ਦੇ ਹੱਲ ਤੁਹਾਨੂੰ ਆਪ ਖੁਦ ਹੀ ਮਿਲ ਜਾਣਗੇ, ਚਾਹੇ ਤੁਸੀਂ ਮੈਰਿਡ ਲਾਈਫ ਨੂੰ ਲੈ ਕੇ ਪਰੇਸ਼ਾਨ ਹੋ ਚਾਹੇ ਵੈਸੇ।
ਹੂੰ
ਉਹਦੇ ਲਈ ਆਪਾਂ ਇੱਕ ਰੈਮਡੀ ਕੀ ਆ ਵੀ ਤੁਸੀਂ ਜਿਹੜੇ ਗਲੀ ਦੇ ਅਵਾਰਾ ਕੁੱਤੇ ਹੁੰਦੇ ਆ ਨਾ, ਉਹਨਾਂ ਨੂੰ ਦੁੱਧ ਪਾਉਣਾ ਸਟਾਰਟ ਕਰੋ, ਕੱਚਾ ਦੁੱਧ।
ਅੱਛਾ।
ਕਰਨਾ ਕੀ, ਜਿਹੜਾ ਘਰ ਦਾ ਤੁਹਾਡਾ ਫਰੰਟ ਗੇਟ ਆ ਜੀ, ਉਹਦੇ ਲੈਫਟ ਜਾਂ ਸਾਈਡ ਰਾਈਟ ਸਾਈਡ ਜੀ ਕੋਈ ਵੀ ਮਿੱਟੀ ਦਾ ਕੱਚਾ ਭਾਂਡਾ ਰੱਖ ਦਿਓ।
ਹੂੰ ਅੱਛਾ।
ਉਹਦੇ ਵਿੱਚ ਸਵੇਰੇ ਮਾਰਨਿੰਗ ਟਾਈਮ ਤੁਸੀਂ ਕੱਚਾ ਦੁੱਧ ਪਾਉਣਾ ਸਟਾਰਟ ਕਰੋ। ਇਹ ਤਰਤਾਲੀ ਦਿਨ ਕਰਨਾ ਤੁਸੀਂ, ਤਰਤਾਲੀ ਦਿਨਾਂ ਦੇ ਵਿੱਚ ਵਿੱਚ ਦੇਖੋਗੇ ਤੁਹਾਨੂੰ ਰਿਜ਼ਲਟ ਮਿਲਣਗੇ। ਇਸ ਗੱਲ ਦਾ ਮੇਰਾ ਦਾਅਵਾ ਵੀ ਹੈ ਤੇ ਗਰੰਟੀ ਵੀ ਹੈ।
ਅੱਛਾ ਅੱਛਾ ਕੋਈ ਰਿਜ਼ਲਟ ਇਦਾਂ ਦੇ ਦੇਖੇ ਨੇ ਵੀ ਜਿਹੜੇ ਹੋਏ ਹੋਣ ਪੂਰੇ?
ਕਿਉਂਕਿ ਬਿਲਕੁਲ ਜੀ, ਦੇਖੋ ਇੱਕ ਕੀ ਆ ਵੀ ਆਪਾਂ ਕੁਝ ਗਲਤ ਕੰਮ ਨਹੀਂ ਕਰ ਰਹੇ, ਆਪਾਂ ਇੱਕ ਦਾਨ ਪੁੰਨ ਹੀ ਕਰ ਰਹੇ ਹਾਂ, ਉਹ ਵੀ ਕਿੰਨਾਂ ਨੂੰ, ਅਵਾਰਾ ਕੁੱਤਿਆਂ ਨੂੰ ਦੁੱਧ ਪਾ ਰਹੇ ਹਾਂ, ਜਿਨ੍ਹਾਂ ਨੂੰ ਸਾਡੀ ਲਾਈਨ ਦੇ ਵਿੱਚ ਦਰਵੇਸ਼ ਕਿਹਾ ਗਿਆ ਵਾ।
ਹੂੰ ਬਿਲਕੁਲ।
ਦਾਨ ਪੁੰਨ ਕਰ ਰਹੇ ਹਾਂ ਤੇ ਤੁਸੀਂ ਤਰਤਾਲੀ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਫਲ ਮਿਲਦਾ ਵਾ।
ਅੱਛਾ, ਇੱਕ ਅ, ਵਿਆਹ ਤੋਂ ਪਹਿਲਾਂ ਆਪਾਂ ਇਹ ਦੇਖਦੇ ਹੁੰਦੇ ਹਾਂ ਵੀ ਅ, ਗੁਣ ਕੁੰਡਲੀਆਂ ਮੈਨੂੰ ਮਿਲਵਾਉਣੀਆਂ ਨੇ, ਤਾਂ ਕਿੰਨੇ ਕੁ, ਅ, ਤੁਹਾਡੇ ਹਿਸਾਬ ਨਾਲ, ਮਤਲਬ ਜੇ ਇੱਕ ਐਸਟ੍ਰੋਲੋਜੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਿੰਨੇ ਜਿਹੜੇ ਗੁਣ ਨੇ ਇੱਕ ਅ, ਮੁੰਡੇ ਕੁੜੀ ਦੇ ਜੁੜਨੇ ਚਾਹੀਦੇ ਨੇ?
ਹਾਂਜੀ। ਦੇਖੋ, ਇਹ ਮੈਟਰ ਨਹੀਂ ਕਰਦਾ ਵੀ ਕਿੰਨੇ ਗੁਣ ਮਿਲਣੇ ਚਾਹੀਦੇ ਨੇ। ਟੋਟਲ ਸਾਡੀ ਲਾਈਨ ਦੇ ਵਿੱਚ ਛੱਤੀ ਗੁਣ ਹੁੰਦੇ ਨੇ।
ਅੱਛਾ ਜੀ।
ਛੱਤੀ ਗੁਣ ਕਿੱਦਾਂ ਹੁੰਦੇ ਨੇ, ਪਹਿਲਾਂ ਤਾਂ ਆਪਾਂ ਨੂੰ ਇਹੀ ਨਹੀਂ ਪਤਾ। ਇੱਕ ਤੋਂ ਲੈ ਕੇ ਅੱਠ ਤੱਕ ਪੁਆਇੰਟ ਹੁੰਦੇ ਨੇ। ਜਦੋਂ ਆਪਾਂ ਇੱਕ ਤੋਂ ਲੈ ਕੇ ਅੱਠ ਤੱਕ ਪੁਆਇੰਟਾਂ ਦਾ ਆਪਸ ਵਿੱਚ ਆਪਾਂ ਇਹਨਾਂ ਨੂੰ ਪਲੱਸ ਕਰਦੇ ਹਾਂ, ਇੱਕ ਨੂੰ ਦੋ ਨਾਲ ਪਲੱਸ ਕੀਤਾ, ਦੋ ਨੂੰ ਤਿੰਨ ਨਾਲ ਕੀਤਾ, ਅੱਠ ਤੱਕ ਪਲੱਸ ਕਰਦੇ ਜਾਂਦੇ ਹਾਂ, ਤਾਂ ਟੋਟਲ ਇਹਨਾਂ ਦਾ ਛੱਤੀ ਬਣ ਜਾਂਦਾ।
ਹੂੰ
ਮੈਂ ਆਪਣੀ ਲਾਈਫ ਦੇ ਵਿੱਚ ਐਦਾਂ ਵੀ ਬਹੁਤ ਕੁਝ ਦੇਖਿਆ ਵਾ, ਜਿਨ੍ਹਾਂ ਦੇ ਛੱਤੀ ਦੇ ਛੱਤੀ ਗੁਣ ਵੀ ਮਿਲਦੇ ਨੇ, ਉਹਨਾਂ ਦਾ ਵੀ ਡਿਵੋਰਸ ਹੋ ਜਾਂਦਾ।
ਇਹ ਕੀ ਕਾਰਨ ਹੁੰਦਾ ਹੈ?
ਇਹ ਕਾਰਨ ਮਤਲਬ ਇਹੀ ਹੈ ਜੀ, ਮੇਨ ਆਪਾਂ ਨੂੰ ਗੁਣ ਨਹੀਂ ਦੇਖਿਆ ਜਾਂਦਾ, ਮੇਨ ਨਾਲ ਦੀ ਨਾਲ ਦੋਨਾਂ ਦੀ ਕੁੰਡਲੀ ਮਿਲਾਉਣੀ ਵੀ ਜ਼ਰੂਰੀ ਆ। ਵੀ ਮੰਗਲੀਕ ਪੱਖ ਤੋਂ ਲੈ ਕੇ ਵੀ ਕੋਈ ਗ੍ਰਹਿ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਅਟੈਕ ਤਾਂ ਨਹੀਂ ਕੀਤਾ ਹੋਇਆ। ਆਪਾਂ ਜੇ ਇਕੱਲਾ ਗੁਣ ਹੀ ਮਿਲਾ ਲਿਆ ਉਸ ਵਿੱਚ ਵੀ ਛੱਤੀ ਦੇ ਛੱਤੀ ਗੁਣ ਮਿਲ ਰਹੇ ਨੇ, ਤਾਂ ਇੱਦਾਂ ਦੇ ਮੈਂ ਬਹੁਤ ਕੇਸ ਦੇਖੇ ਨੇ ਜਿਨ੍ਹਾਂ ਦਾ ਡਿਵੋਰਸ ਹੋ ਜਾਂਦਾ ਜੀ। ਜਿਨ੍ਹਾਂ ਦੇ ਵੀਹ ਗੁਣ ਮਿਲ ਰਹੇ ਨੇ, ਉਹਨਾਂ ਦੀ ਬੜੀ ਅੱਛੀ ਚੱਲ ਰਹੀ ਹੈ।
ਅੱਛਾ, ਉੱਦਾਂ ਐਗਜ਼ੈਕਟ ਮਤਲਬ ਕਿੰਨੇ ਕੁ ਗੁਣ ਮਿਲਣੇ ਚਾਹੀਦੇ ਨੇ ਵੀ ਜੇ ਕੋਈ ਕੁੰਡਲੀਆਂ ਵੀ ਸਹੀ ਨੇ, ਵੀ ਆਪਾਂ ਗੁਣ ਮਿਲਾ ਰਹੇ ਹਾਂ, ਤਾਂ ਕਿੰਨੇ ਗੁਣ ਮਿਲਣੇ ਚਾਹੀਦੇ ਨੇ?
ਹੂੰ ਚੌਵੀ ਦੇ ਆਸ-ਪਾਸ।
ਚੌਵੀ ਦੇ ਆਸ-ਪਾਸ।
ਹਾਂਜੀ, ਉਹਦੇ ਨਾਲ ਨਾਲ ਆਪਾਂ ਨੂੰ ਕੁੰਡਲੀਆਂ ਵੀ ਦੋਨਾਂ ਦੀ ਮਿਲਾਉਣੀਆਂ ਜ਼ਰੂਰੀ ਨੇ।
ਇੱਕ ਅੱਜ ਕੱਲ੍ਹ ਮੰਗਲੀਕ ਆਪਾਂ ਸ਼ਬਦ ਸੁਣ ਕੇ ਹਰ ਕੋਈ ਡਰ ਜਾਂਦਾ ਹੈ ਵੀ ਮੰਗਲੀਕ ਹੈ, ਉਹਦਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਉਹਦਾ ਰਿਸ਼ਤਾ ਹੋਣਾ ਹੀ ਨਹੀਂ।
ਹਾਂਜੀ। ਹੂੰ
ਮੰਗਲੀਕ ਅਸਲ 'ਚ ਹੈ ਕੀ ਚੀਜ਼?
ਉਹੀ ਦੇਖੋ, ਪਹਿਲਾਂ ਵਾਲੀ ਗੱਲ ਹੋ ਗਈ ਵੀ ਜਿਹੜੀ ਤੁਹਾਨੂੰ ਮੈਂ ਪਹਿਲਾਂ ਵੀ ਕਲੀਅਰ ਕੀਤੀ ਹੈ ਵੀ ਹਰ ਇੱਕ ਗੱਲ ਦੇ ਵਿੱਚ ਡਰਾਇਆ ਹੀ ਜਾਂਦਾ। ਅਸਲ ਮੇ ਮੰਗਲੀਕ ਸ਼ਬਦ ਬਣਿਆ ਕਿੱਥੋਂ? ਮੰਗਲੀਕ ਸ਼ਬਦ ਬਣਿਆ ਮੰਗਲ ਤੋਂ, ਵੀ ਤੁਹਾਡਾ ਮੰਗਲ ਲੀਕ ਹੋ ਗਿਆ, ਜਿੱਥੋਂ ਮਤਲਬ ਮੰਗਲੀਕ ਬਣਿਆ। ਕੁੰਡਲੀ ਦੇ ਵਿੱਚ ਆਪਣੇ ਟੋਟਲ ਬਾਰਾਂ ਘਰ ਨੇ, ਜਿਹਦੇ ਵਿੱਚੋਂ ਇਹ ਦੇਖਿਆ ਜਾਂਦਾ ਵੀ ਤੁਹਾਡੇ ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ ਬਾਰ੍ਹਵੇਂ ਘਰ ਦੇ ਵਿੱਚ ਜੇ ਮੰਗਲ ਬੈਠਾ ਤਾਂ ਤੁਸੀਂ ਮੰਗਲੀਕ ਹੋ।
ਹੂੰ
ਅੱਜ ਦੀ ਆਪਾਂ ਗੱਲ ਕਰ ਲਈ, ਅੱਜ ਵੀ ਇਸ ਪੂਰੇ ਵਰਲਡ ਦੇ ਵਿੱਚ ਤਰਤਾਲੀ ਪਰਸੈਂਟ ਲੋਕ ਮੰਗਲੀਕ ਨੇ, ਤਰਤਾਲੀ ਪਰਸੈਂਟ ਦੇ ਆਸ-ਪਾਸ ਜੀ। ਤੇ ਮੀਨਜ਼ ਜੇ ਮਤਲਬ ਇੱਕ ਕਹਿ ਦਈਏ ਵੀ ਅੱਜ ਸੌ ਬੱਚਿਆਂ ਨੇ ਜਨਮ ਲਿੱਤਾ ਤਾਂ ਉਹਦੇ ਵਿੱਚੋਂ ਤਰਤਾਲੀ ਬੱਚੇ ਮੰਗਲੀਕ ਪੈਦਾ ਹੋਣਗੇ। ਡਰਨ ਵਾਲੀ ਗੱਲ ਉੱਥੇ ਹੈ ਵੀ ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਤੋਂ ਮੰਗਲੀਕ ਹੋ ਤੇ ਕਿੰਨੇ ਡਿਗਰੀ ਤੋਂ, ਇਹਦੇ ਨਾਲ ਦੀ ਨਾ ਡਿਗਰੀਆਂ ਵੀ ਦੇਖੀ ਜਾਂਦੀ ਆ।
ਮਤਲਬ ਇਹ ਚੀਜ਼ ਹਰ ਕੋਈ ਚੈੱਕ ਨਹੀਂ ਕਰ ਸਕਦਾ ਆਪਣਾ।
ਹਰ ਕੋਈ ਨਹੀਂ। ਦੇਖੋ, ਮੈਂ ਬਾਰ੍ਹਵੇਂ ਘਰ ਤੋਂ ਮੰਗਲੀਕ ਹਾਂ, ਮੈਂ ਤੀਹ ਡਿਗਰੀ ਤੋਂ ਮੰਗਲੀਕ ਹਾਂ, ਮੇਰੇ ਤੇ ਮੰਗਲੀਕ ਮੈਂ ਜ਼ਰੂਰ ਹਾਂ, ਪਰ ਮੇਰੇ ਦੇ ਉੱਪਰ ਮੰਗਲ ਦਾ ਕੋਈ ਇਫੈਕਟ ਨਹੀਂ। ਮੈਂ ਮੰਗਲੀਕ ਹੈ ਜਾਂ ਨਹੀਂ ਹੈ, ਉਹ ਮੇਰੇ ਤੇ ਕੋਈ ਮਾਇਨੇ ਨਹੀਂ ਰੱਖਦਾ।
ਫਿਰ ਉਹ ਚੀਜ਼ ਠੀਕ ਹੈ।
ਜੇ ਇਹੀ ਸ਼ਬਦ ਮੇਰੇ ਤੇ ਵਰਤੇ ਗਏ ਜਾਂ ਮੈਨੂੰ ਉਸ ਲਾਈਨ ਦੀ ਨੌਲੇਜ ਨਹੀਂ ਵੀ ਤੁਸੀਂ ਤਾਂ ਮੰਗਲੀਕ ਹੋ, ਆਪਾਂ ਨੂੰ ਵੈਸੇ ਹੀ ਡਰਾ ਲਿਆ।
ਵੀ ਕਿੰਨੇ ਡਿਗਰੀ ਦੇ ਮੰਗਲੀਕ ਹੋ, ਕਿਹੜੇ ਘਰ ਤੋਂ ਮੰਗਲੀਕ ਹੋ, ਇਹ ਸਾਰੀਆਂ ਚੀਜ਼ਾਂ ਦਾ ਹੋਣਾ ਜਾਣਨਾ ਬਹੁਤ ਜ਼ਰੂਰੀ ਆ ਆਪਾਂ ਨੂੰ।
ਅੱਛਾ, ਕੋਈ ਕਿਵੇਂ ਜਾਣ ਸਕਦਾ ਵੀ ਅਸੀਂ ਮੰਗਲੀਕ ਆ ਜਾਂ ਨਹੀਂ?
ਅੱਜ ਕੱਲ੍ਹ ਦੇਖੋ ਸੌਫਟਵੇਅਰ ਪਏ ਨੇ ਜੀ, ਤੁਸੀਂ ਆਪਣਾ ਬਾਇਓ ਡਾਟਾ, ਆਪਣੀ ਡੇਟ ਆਫ ਬਰਥ, ਆਪਣਾ ਨੇਮ ਤੁਸੀਂ ਮਤਲਬ ਐਂਟਰ ਕਰੋ, ਸਾਰੀ ਕੁੰਡਲੀ ਤਿਆਰ ਹੋ ਕੇ ਤੁਹਾਡੇ ਸਾਹਮਣੇ ਆ ਜਾਂਦੀ ਹੈ।
ਹੂੰ ਹੂੰ
ਉਹਦੇ ਵਿੱਚ ਦੇਖੋ ਮਤਲਬ ਤੁਸੀਂ ਕਿੰਨੇ ਡਿਗਰੀ ਦੇ ਮੰਗਲੀਕ ਹੋ ਜਾਂ ਕਿਹੜੇ ਘਰ ਤੋਂ ਮੰਗਲੀਕ ਹੋ, ਸਭ ਕੁਝ ਕਲੀਅਰ ਹੋ ਜਾਂਦਾ। ਨੈੱਟ ਤਾਂ ਯੁੱਗ ਆ।
ਇੱਕ ਨਾ ਆਪਣੇ ਅ, ਅ, ਹੱਥ ਦਿਖਾਉਣ ਦਾ ਬੜਾ ਉਹ ਚੱਲਦਾ ਵੀ ਆਪਾਂ ਕੋਈ ਦੁਖੀ ਹੈ, ਕੋਈ ਵੀ ਰਾਹ ਆਇਆ, ਕਈ ਵਾਰ ਘਰ ਤੇ ਆਪਣੇ ਗੇਟ ਤੇ ਕੋਈ ਪੀਰ ਫਕੀਰ ਆ ਜਾਂਦਾ ਜਾਂ ਕੋਈ ਵੀ ਆ ਜਾਂਦਾ ਹੈ, ਤਾਂ ਅਗਲਾ ਅ, ਆਪਾਂ ਹੱਥ ਦਿਖਾਉਣ ਲੱਗ ਜਾਂਦੇ ਹਾਂ ਹਰ ਇੱਕ ਨੂੰ ਵੀ ਸਾਡਾ ਹੱਥ ਦੇਖ ਕੀ ਕਹਿੰਦੀਆਂ ਨੇ, ਹਨਾ।
ਹੂੰ ਹੂੰ ਹੂੰ
ਚਲੋ ਅ, ਹਰ ਇੱਕ ਦਾ ਹੁੰਦਾ ਹੈ, ਕੋਈ ਯਕੀਨ ਕਰਦਾ ਚੀਜ਼ਾਂ 'ਚ।
ਹੂੰ
ਹੁਣ ਕਈ ਦਰਸ਼ਕ ਦੇਖ ਰਹੇ ਹੋਣਗੇ, ਉਹ ਨਹੀਂ ਯਕੀਨ ਕਰਦੇ ਹੋਣਗੇ, ਕਈ ਦੇਖ ਰਹੇ ਹੋਣਗੇ, ਉਹ ਯਕੀਨ ਕਰਦੇ ਹੋਣਗੇ।
ਹੂੰ ਹਾਂਜੀ।
ਵੀ ਕੀ ਆਪਾਂ ਨੂੰ ਹਰ ਇੱਕ ਨੂੰ ਹੱਥ ਦਿਖਾਉਣਾ ਚਾਹੀਦਾ ਹੈ?
ਨਹੀਂ, ਬਿਲਕੁਲ ਨਹੀਂ, ਹਰ ਇੱਕ ਨੂੰ ਹੱਥ ਹੱਥ ਨਹੀਂ ਦਿਖਾਉਣਾ ਚਾਹੀਦਾ। ਇਹ ਵਾਰ-ਵਾਰ ਆਪਣੀ ਕੁੰਡਲੀ ਦੇ ਉੱਪਰ ਨਾ ਇਫੈਕਟ ਪੈਂਦਾ ਜਦੋਂ ਆਪਾਂ ਜਾਂ ਵਾਰ-ਵਾਰ ਵੀ ਆਪਾਂ ਆਪਣੇ ਮਤਲਬ ਕੁੰਡਲੀ ਚੈੱਕ ਕਰਵਾਉਂਦੇ ਰਹਿੰਦੇ ਹਾਂ ਜਾਂ ਹੱਥ ਦਿਖਾਉਂਦੇ ਰਹਿੰਦੇ ਹਾਂ, ਵੀ ਇੱਦਾਂ ਦੀ ਚੀਜ਼ਾਂ ਆਪਾਂ ਨੂੰ ਬਿਲਕੁਲ ਨਹੀਂ ਚਾਹੀਦੀਆਂ।
ਹੂੰ
ਦੇਖੋ ਚੀਜ਼ਾਂ ਕੰਮ ਕਰਦੀਆਂ ਨੇ, ਪਰ ਇਹ ਨਹੀਂ ਹੈ ਵੀ ਆਪਾਂ ਪੰਦਰਾਂ ਵੀਹ ਦਿਨ ਜਾਂ ਮਹੀਨੇ ਬਾਅਦ ਵੀ ਅੱਜ ਮੈਂ ਇੱਥੇ ਕੁੰਡਲੀ ਚੈੱਕ ਕਰਵਾ ਲਈ, ਫਿਰ ਕਿਸੇ ਕੋਲ ਹੋਰ ਕਰਵਾ ਲਈ, ਇਹ ਚੀਜ਼ਾਂ ਵੀ ਕੋਈ ਜ਼ਿਆਦਾ ਵਧੀਆ ਨਹੀਂ ਹੁੰਦੀਆਂ।
ਹੂੰ ਹੂੰ ਅੱਛਾ, ਇੱਕ ਨਾ ਅ, ਲੋਕਾਂ ਦੇ ਅ, ਸਭ ਦੀ ਲਾਈਫ 'ਚ ਕੁਛ ਨਾ ਕੁਛ ਡਿਸਟਰਬਿੰਗ ਹੁੰਦਾ ਹੀ ਰਹਿੰਦਾ ਹੈ ਨਾ, ਤਾਂ ਕਿਸੇ ਕੋਈ ਸੁਖੀ ਹੈ, ਕੋਈ ਦੁਖੀ ਹੈ, ਕੋਈ ਕਿਸੇ ਦਾ ਟਾਈਮ ਇੱਦਾਂ ਆ ਗਿਆ, ਕੋਈ ਕਿਸੇ ਦਾ ਟਾਈਮ ਉੱਦਾਂ ਆ ਗਿਆ।
ਹੂੰ
ਆਪਣੇ ਲੋਕ ਮਨ ਬਹੁਤ ਛੇਤੀ ਛੱਡ ਜਾਂਦੇ ਨੇ ਨਾ, ਦਿਲ ਬਹੁਤ ਛੇਤੀ ਛੱਡ ਜਾਂਦੇ ਨੇ ਵੀ ਸ਼ਾਇਦ ਹੁਣ ਕੁਛ ਹੋਣਾ ਹੀ ਨਹੀਂ, ਤਾਂ ਉਹ ਚੀਜ਼ਾਂ ਨੂੰ ਲੈ ਕੇ ਫਿਰ ਲੋਕੀ ਸਹਾਰਾ ਲੈਂਦੇ ਨੇ ਅ, ਤੁਹਾਡੀ ਲਾਈਨ ਵਾਲੇ ਲੋਕਾਂ ਦਾ, ਹੈ ਨਾ।
ਹੂੰ ਹੂੰ ਹਾਂਜੀ।
ਤੇ ਫਿਰ ਅ, ਜਦ ਉਹ ਚੀਜ਼ਾਂ ਲੈ ਕੇ ਜਾਂਦੇ ਨੇ ਤਾਂ ਅ, ਇੱਕ ਆਪਾਂ ਕਹਿ ਦਿੰਦੇ ਨੇ ਵੀ ਲੋਕਾਂ ਦੇ ਮਨ ਚੋਂ ਡਰ ਕੱਢਣਾ ਜਾਂ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਣ ਦਾ ਤੁਸੀਂ ਕੀ ਕੀ ਰਾਏ ਦਵੋਗੇ ਲੋਕਾਂ ਨੂੰ ਵੀ ਵਹਿਮਾਂ ਭਰਮਾਂ ਤੋਂ ਦੂਰ ਕਿਵੇਂ ਰਹਿਣਾ?
ਦੇਖੋ ਵਹਿਮ ਭਰਮ ਤੋਂ ਦੂਰ ਰਹਿਣ ਵਾਲੀ ਗੱਲ ਤਾਂ ਜਿਵੇਂ ਤੁਸੀਂ ਕਿਹਾ ਵੀ ਹਰ ਕੋਈ ਡਰ ਜਾਂਦਾ ਵਾ, ਆਪਣਾ ਹਰ ਦੋ ਘੰਟੇ ਬਾਅਦ ਟਾਈਮ ਚੇਂਜ ਹੁੰਦਾ, ਕਿਉਂਕਿ ਟੋਟਲ ਨਾ ਆਪਣੀਆਂ ਬਾਰਾਂ ਰਾਸ਼ੀਆਂ ਨੇ, ਦਿਨ 'ਚ ਘੰਟੇ ਕਿੰਨੇ ਹੁੰਦੇ ਆ?
ਅੱਛਾ।
ਚੌਵੀ।
ਹਾਂ।
ਇੱਕ ਰਾਸ਼ੀ ਦੋ ਘੰਟੇ ਬਾਅਦ ਆਪਣਾ ਘਰ ਚੇਂਜ ਕਰ ਲੈਂਦੀ ਹੈ ਜੀ। ਇੱਦਾਂ ਦਾ ਕੁਛ ਵੀ ਨਹੀਂ ਹੁੰਦਾ ਵੀ ਕਦੇ ਵੀ ਕੋਈ ਹਿੰਮਤ ਨਾ ਹਾਰੋ, ਬਣੇ ਰਹੋ, ਸਟਰਗਲ ਕਰਦੇ ਰਹੋ, ਤਾਂ ਤੁਹਾਨੂੰ ਕਿਤੇ ਨਾ ਕਿਤੇ ਮਤਲਬ ਜ਼ਰੂਰ ਮੌਕਾ ਮਿਲੇਗਾ, ਤੁਸੀਂ ਅੱਗੇ ਵਧੋਗੇ। ਇਸ ਤੋਂ ਵੱਡੀ, ਮੇਰੇ ਤੋਂ ਵੱਡੀ ਐਗਜ਼ਾਮਪਲ ਕੋਈ ਹੋਰ ਹੈ ਨਹੀਂ। ਮੈਂ ਇਹ ਚੀਜ਼ਾਂ ਬਹੁਤ ਨੇੜਿਓਂ ਦੇਖੀਆਂ ਨੇ।
ਅੱਛਾ, ਇੱਕ ਅ, ਤੁਹਾਡੇ ਲਾਈਨ ਦੇ ਹੀ ਲੋਕ ਸੋਸ਼ਲ ਮੀਡੀਆ ਤੇ ਇੱਕ ਲਾਲ ਕਿਤਾਬ ਦਾ ਬੜਾ ਜ਼ਿਕਰ ਕਰਦੇ ਨੇ ਵੀ ਲਾਲ ਕਿਤਾਬ, ਅਸਲ 'ਚ ਲਾਲ ਕਿਤਾਬ ਹੈ ਕੀ?
ਹਾਂਜੀ। ਲਾਲ ਕਿਤਾਬ ਇੱਕ ਜੋਤਿਸ਼ ਦਾ ਹੀ ਪਾਰਟ ਆ ਜੀ। ਕੀ ਹੁੰਦਾ ਸੀ, ਆਪਾਂ ਜੋਤਿਸ਼ ਦੀ ਗੱਲ ਕਰਦੇ ਹਾਂ, ਕੋਈ ਇਹ ਅੱਜ ਕੱਲ੍ਹ ਦੇ ਟਾਈਮ ਦਾ ਕਨਸੈਪਟ ਨਹੀਂ ਹੈ ਜੀ, ਬਹੁਤ ਟਾਈਮ ਸੈਂਕੜੇ ਸਾਲ ਪਹਿਲਾਂ ਤੋਂ ਚੱਲਦਾ ਆ ਰਿਹਾ, ਕਹਿ ਸਕਦੇ ਹਾਂ ਰਿਸ਼ੀਆਂ ਮੁਨੀਆਂ ਦੇ ਟਾਈਮ ਤੋਂ।
ਹੂੰ ਹੂੰ
ਆਪਣੇ ਰਿਸ਼ੀ ਹੋਏ ਨੇ ਰਿਸ਼ੀ ਪਰਾਸ਼ਰ ਜੀ, ਜਿਨ੍ਹਾਂ ਨੇ ਇਸ ਲਾਈਨ ਦੀ ਖੋਜ ਕੀਤੀ ਜੀ। ਪਹਿਲਾਂ ਇਸ ਲਾਈਨ ਨੂੰ ਸਮਝਣਾ ਜਾਂ ਸਮਝਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਸੀ।
ਹੂੰ
ਰਾਜੇ ਮਹਾਰਾਜੇ ਇਸ ਲਾਈਨ ਦਾ ਬਹੁਤ ਜ਼ਿਆਦਾ ਸਹਾਰਾ ਲੈਂਦੇ ਸੀ। ਉਹਨਾਂ ਨੇ ਇਸ ਟੌਪਿਕ ਨੂੰ ਹੋਰ ਵੀ ਸੌਖਾ ਕਰਤਾ। ਲਾਲ ਕਿਤਾਬ ਦੇ ਵਿੱਚ ਕੀ ਹੈ, ਇਹਨੂੰ ਹੋਰ ਵੀ ਸੌਖਾ ਕਰਕੇ ਸਮਝਾਇਆ ਗਿਆ। ਲਾਲ ਕਿਤਾਬ ਪਹਿਲੀ ਉੱਨੀ ਸੌ ਉਨਤਾਲੀ ਦੇ ਵਿੱਚ ਆਈ ਹੈ, ਉੱਨੀ ਸੌ ਉਨਤਾਲੀ ਦੇ ਵਿੱਚ। ਇਹਨੂੰ ਲਿਖਣ ਵਾਲੇ ਪੰਡਿਤ ਰੂਪਚੰਦਰ ਜੋਸ਼ੀ ਜੀ ਹੋਏ ਨੇ। ਸਭ ਤੋਂ ਵਧੀਆ ਭਾਗਾਂ ਵਾਲੀ ਗੱਲ ਆਪਣੇ ਲਈ ਇਹ ਆ ਵੀ ਇਹ ਲਾਲ ਕਿਤਾਬ ਅੱਜ ਪੂਰੇ ਇੰਡੀਆ ਜਾਂ ਵਰਲਡ ਦੇ ਵਿੱਚ ਫੇਮਸ ਆ ਜੀ।
ਪਰ ਜਿਨ੍ਹਾਂ ਨੇ ਇਸ ਲਾਲ ਕਿਤਾਬ ਨੂੰ ਲਿਖਿਆ, ਉਹ ਪੰਡਿਤ ਰੂਪਚੰਦਰ ਜੋਸ਼ੀ ਜੀ, ਲੁਧਿਆਣੇ ਦੇ ਨਾਲ ਹੀ ਫਗਵਾੜਾ ਸ਼ਹਿਰ, ਉੱਥੋਂ ਦੇ ਹੋਏ ਨੇ। ਉਹਨਾਂ ਨੇ ਉੱਨੀ ਸੌ ਉਨਤਾਲੀ ਦੇ ਵਿੱਚ ਲਾਲ ਕਿਤਾਬ ਨੂੰ ਲਿਖਿਆ, ਜਿਹਦੇ ਵਿੱਚ ਹੋਰ ਵੀ ਸੌਖੇ ਢੰਗ ਦੇ ਨਾਲ ਸਮਝਾਇਆ ਗਿਆ ਵਾ, ਤੁਹਾਡੀ ਕੁੰਡਲੀ ਦੇ ਵਿੱਚ ਕੋਈ ਗ੍ਰਹਿ ਤੁਹਾਡਾ ਇਫੈਕਟ ਆ ਜਾਂ ਵੀਕ ਆ, ਤੁਸੀਂ ਉਹਨੂੰ ਕਿੱਦਾਂ ਪਾਵਰ ਦੇ ਵਿੱਚ ਕਰ ਸਕਦੇ ਹੋ, ਉਹਦੀ ਵਧੀਆ ਸੌਖੀ ਰੈਮਡੀ ਕੀ ਆ, ਤੁਹਾਨੂੰ ਤਰਤਾਲੀ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਮਿਲ ਜਾਂਦੇ ਨੇ। ਲਾਲ ਕਿਤਾਬ ਦਾ ਹੀ ਪਲੱਸ ਪੁਆਇੰਟ ਆ ਜੀ।
ਅੱਛਾ, ਲਾਲ ਕਿਤਾਬ ਨੂੰ ਲੈ ਕੇ ਕੁਝ ਲੋਕ ਥੋੜ੍ਹੀਆਂ ਜਿਹੀਆਂ ਗਲਤ ਅਫਵਾਹਾਂ ਵੀ ਉਡਾਉਂਦੇ ਨੇ, ਹਨਾ, ਵੀ ਉਹਦੇ ਵਿੱਚ ਆਹ ਚੀਜ਼ਾਂ ਨੇ, ਉਹ ਉਹ ਕੀ ਚੀਜ਼ਾਂ ਹੁੰਦੀਆਂ ਨੇ?
ਹਾਂਜੀ।
ਕੁਝ ਟੋਟਕੇ ਦੱਸੇ ਹੁੰਦੇ ਨੇ ਉਹਦੇ ਵਿੱਚ।
ਦੇਖੋ ਦੇਖੋ ਇੱਕ ਰੈਮਡੀ ਦੱਸੀ ਗਈ ਹੈ ਜੀ ਲਾਲ ਕਿਤਾਬ ਦੇ ਵਿੱਚ ਜੀ, ਬੜੇ ਸੌਖੀ ਦੱਸੀ ਗਈ ਹੈ, ਜਿਹਨਾਂ ਤੁਹਾਨੂੰ ਰਿਜ਼ਲਟ ਵੀ ਮਿਲਦੇ ਨੇ।
ਹੂੰ
ਜਿਵੇਂ ਤੁਹਾਨੂੰ ਮੈਂ ਕੇਤੂ ਗ੍ਰਹਿ ਨੂੰ ਅਪ ਕਰਨ ਲਈ ਇੱਕ ਰੈਮਡੀ ਦੱਸੀ ਹੈ ਵੀ ਤੁਸੀਂ ਅਵਾਰਾ ਕੁੱਤਿਆਂ ਨੂੰ ਦੁੱਧ ਪਾਉਣਾ ਸਟਾਰਟ ਕਰ ਦਿਓ, ਤਾਂ ਵਾਕਈ ਰਿਜ਼ਲਟ ਮਿਲਦਾ ਤਰਤਾਲੀ ਦਿਨਾਂ ਦੇ ਅੰਦਰ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਜੀ।
ਹੂੰ
ਇਹ ਇੱਕ ਲਾਲ ਕਿਤਾਬ ਦੀ ਹੀ ਰੈਮਡੀ ਆ। ਹੁਣ ਸਾਡੀ ਲਾਈਨ ਦੇ ਵਿੱਚ ਤਾਂ ਕੀ ਆ ਵੀ ਇਹ ਵੀ ਕਿਹਾ ਗਿਆ ਵਾ ਲਾਲ ਕਿਤਾਬ ਦੇ ਵਿੱਚ ਤਾਂ, ਜੇ ਸ਼ਨੀ ਤੁਹਾਡੇ ਪੰਜਵੇਂ, ਨੌਵੇਂ ਜਾਂ ਗਿਆਰ੍ਹਵੇਂ ਘਰ ਦੇ ਵਿੱਚ ਬੈਠੇ ਹੋ, ਜੇ ਤੁਸੀਂ ਡਰਿੰਕ ਕਰੋਗੇ ਤੁਹਾਡੇ ਲਈ ਬਹੁਤ ਵਧੀਆ, ਤੁਹਾਡੇ ਲਈ ਨਵੇਂ ਰਸਤੇ ਖੁੱਲ੍ਹਣਗੇ। ਇਹ ਇੱਕ ਲਾਲ ਕਿਤਾਬ ਦਾ ਟੋਟਕਾ ਵਾ।
ਅੱਛਾ।
ਹਰ ਇੱਕ ਲਈ ਨਹੀਂ, ਮੈਂ ਕੋਈ ਡਰਿੰਕ ਨੂੰ ਪ੍ਰਮੋਟ ਨਹੀਂ ਕਰ ਰਿਹਾ, ਡਰਿੰਕ ਕਰਨੀ ਮਾੜੀ ਗੱਲ ਆ, ਪਰ ਲਾਲ ਕਿਤਾਬ ਇਹ ਕਹਿ ਰਹੀ ਹੈ ਸ਼ਨੀ ਜੀ ਤੁਹਾਡੇ ਪੰਜਵੇਂ, ਨੌਵੇਂ ਜਾਂ ਗਿਆਰ੍ਹਵੇਂ ਘਰ ਦੇ ਵਿੱਚ ਬੈਠੇ ਆ, ਜੇ ਤੁਸੀਂ ਇੱਕ ਐਜ ਏ ਰੈਮਡੀ ਡਰਿੰਕ ਕਰਦੇ ਹੋ ਤੇ ਤੁਹਾਡੇ ਲਈ ਬੜੀ ਵਧੀਆ ਵਾ, ਤੁਹਾਡੇ ਲਈ ਕੰਮ ਕਰਨ ਨੂੰ ਲੈ ਕੇ ਬਹੁਤ ਵਧੀਆ ਰਸਤੇ ਖੁੱਲ੍ਹਦੇ ਨੇ।
ਹੂੰ
ਇਹ ਵੀ ਇੱਕ ਲਾਲ ਕਿਤਾਬ ਦੇ ਟੋਟਕਾ ਵਾ।
ਅੱਛਾ, ਇੱਕ ਨਾ ਮੈਂ ਅ, ਜਿੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਦੇਖੀਆਂ ਨੇ ਤਾਂ ਮੈਂ ਉਹ ਜ਼ਿਆਦਾਤਰ ਫੀਮੇਲਸ ਦੇ ਨਾਮ ਤੇ ਦੇਖੀਆਂ ਨੇ।
ਹਾਂਜੀ।
ਜਿਵੇਂ ਕਿ ਬਹੁਤ ਇੱਦਾਂ ਦੀਆਂ ਸਟੀਲ ਇੰਡਸਟਰੀ ਦੇ ਵਿੱਚ ਲਾ ਲਓ ਜਾਂ ਕੋਈ ਵੀ ਇੰਡਸਟਰੀ ਲਾ ਲਓ, ਤਾਂ ਉਹ ਜ਼ਿਆਦਾਤਰ ਆਪਣੀ ਮਤਲਬ ਅ, ਜਾਂ ਵਾਈਫ ਦੇ ਨਾਮ 'ਤੇ ਹੁੰਦੀਆਂ ਨੇ ਜਾਂ ਆਪਣੀ ਬੇਟੀ ਦੇ ਨਾਮ 'ਤੇ ਹੁੰਦੀਆਂ ਜਾਂ ਆਪਣੀ ਮਦਰ ਦੇ ਨਾਮ 'ਤੇ ਹੁੰਦੀਆਂ ਨੇ।
ਹਾਂਜੀ। ਹੂੰ।
ਉਹ ਕੀ ਕਾਰਨ ਹੁੰਦਾ ਵੀ ਫੀਮੇਲਸ ਦੇ ਨਾਮ 'ਤੇ ਕਿਉਂ ਚੀਜ਼ਾਂ ਹੁੰਦੀਆਂ ਨੇ ਜ਼ਿਆਦਾ?
ਬਿਲਕੁਲ, ਉਹਦਾ ਵੀ ਇੱਕ ਰੀਜਨ ਹੁੰਦਾ। ਫੀਮੇਲ ਤੋਂ ਆਪਾਂ ਕੀ ਚੈੱਕ ਕਰਦੇ ਹਾਂ ਵੀ ਤੁਹਾਡਾ ਸ਼ੁੱਕਰ ਸ਼ੁੱਕਰ ਚੈੱਕ ਕੀਤਾ ਜਾਂਦਾ ਜੀ।
ਹੂੰ
ਜੇ ਸ਼ੁੱਕਰ ਗ੍ਰਹਿ ਤੁਹਾਡੇ ਡਾਊਨ ਦੇ ਵਿੱਚ ਬੈਠੇ ਨੇ, ਜੇ ਤੁਸੀਂ ਉਹਨਾਂ ਨੂੰ ਪਾਵਰ ਦੇ ਵਿੱਚ ਕਰਨਾ ਵਾ ਤੇ ਜਾਂ ਤੁਸੀਂ ਬਹੁਤ ਜ਼ਿਆਦਾ ਇਸ ਲਾਈਨ ਦੇ ਵਿੱਚ ਤਰੱਕੀ ਕਰਨੀ ਆ, ਤੁਸੀਂ ਕੋਈ ਵੀ ਆਪਣਾ ਕੰਮ ਕਾਰ ਫੀਮੇਲ ਦੇ ਨਾਮ ਤੋਂ ਸ਼ੁਰੂ ਕਰਦੇ ਹੋ, ਤੁਹਾਨੂੰ ਉਹਦੇ ਵਿੱਚ ਮਤਲਬ ਅੱਛੀ ਵਾਧਾ ਹੁੰਦਾ, ਬਹੁਤ ਵਾਧਾ ਹੁੰਦਾ ਜੀ।
ਵਾਧਾ ਹੁੰਦਾ। ਅੱਛਾ, ਇੱਕ ਸੋਸ਼ਲ ਮੀਡੀਆ ਤੇ ਬੜੀ ਰੀਲ ਜੀ ਵਾਇਰਲ ਹੁੰਦੀ ਹੈ ਵੀ ਤੁਸੀਂ ਆਪਣੀ ਵਾਈਫ ਨੂੰ ਕੁਝ ਗੋਲਡ ਦਾ ਗਿਫਟ ਕਰੋ, ਤੁਹਾਡਾ ਕੰਮਕਾਰ ਜਿਹੜਾ ਵਧੂਗਾ।
ਹੂੰ। ਹਾਂਜੀ। ਬਿਲਕੁਲ ਜੀ। ਦੇਖੋ, ਉਹ ਚੀਜ਼ਾਂ ਤਦ ਨੇ ਵੀ ਜੇ ਤੁਹਾਡਾ ਸ਼ੁੱਕਰ ਕਮਜ਼ੋਰ ਆ, ਜੇ ਤੁਹਾਡੇ ਵਾਈਫ ਦੇ ਨਾਲ ਰਿਲੇਸ਼ਨ ਵਧੀਆ ਨੇ ਤਾਂ ਤੁਹਾਨੂੰ ਹੋਰ ਕੁਝ ਵੀ ਰੈਮਡੀ ਕਰਨ ਦੀ ਜ਼ਰੂਰਤ ਨਹੀਂ। ਕੋਈ ਵੀ ਤੁਹਾਨੂੰ ਕਹੀ ਚੱਲੇ ਤੁਸੀਂ ਆਹ ਪਾਠ ਕਰਵਾ ਲਓ, ਤੁਸੀਂ ਆਹ ਪੂਜਾ ਕਰਵਾ ਲਓ, ਤੁਸੀਂ ਆਹ ਸਟੋਨ ਪਾ ਲਓ, ਨਹੀਂ, ਤੁਸੀਂ ਆਪਣੇ ਸ਼ੁੱਕਰ ਨੂੰ ਹੀ ਅਪ ਕਰਨਾ ਵਾ ਤਾਂ ਤੁਸੀਂ ਆਪਣੇ ਰਿਲੇਸ਼ਨ ਵਾਈਫ ਨਾਲ ਵਧੀਆ ਕਰ ਲਓ।
ਹੂੰ
ਸੈਕਿੰਡ, ਜਿਨ੍ਹਾਂ ਦੀ ਮੈਰਿਜ ਨਹੀਂ ਹੋਈ, ਤੁਸੀਂ ਘਰ ਦੇ ਵਿੱਚ ਖਾਣਾ ਖਾਂਦੇ ਹੋ, ਜਿਹੜੇ ਤੁਹਾਡੇ ਜੂਠੇ ਬਰਤਨ ਨੇ ਤੁਸੀਂ ਆਪ ਖੁਦ ਹਟਾਓ, ਆਪ ਚੱਕੋ, ਇਹਦੇ ਨਾਲ ਵੀ ਤੁਹਾਡਾ ਸ਼ੁੱਕਰ ਬਲਵਾਨ ਹੁੰਦਾ ਜੀ, ਤੁਹਾਨੂੰ ਬੜੇ ਅੱਛੇ ਰਸਤੇ ਮਿਲਣਗੇ।
ਹੂੰ ਅੱਛਾ।
ਇਹ ਚੀਜ਼ ਨਾਲ ਕਰਨ ਨਾਲ ਵੀ ਤੁਸੀਂ ਆਪਣੇ ਘਰ ਦੇ ਜੂਠੇ ਬਰਤਨ ਆਪ ਖੁਦ ਚੱਕੋ।
ਇਹਦੇ ਨਾਲ। ਅੱਛਾ ਅੱਛਾ, ਮਤਲਬ ਜ਼ਿੰਦਗੀ ਦੇ ਵਿੱਚ ਇੰਨੀਆਂ ਕੁ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਸ ਦੇ ਨਾਲ ਆਪਾਂ ਉਹ ਸਹੀ ਕਰ ਲਈਏ ਤਾਂ ਆਪਣੀ ਲਾਈਫ।
ਹਾਂਜੀ। ਬਿਲਕੁਲ ਬਿਲਕੁਲ, ਆਪਣੀ ਜ਼ਿੰਦਗੀ ਦੇ ਕੁਝ ਗੱਲਾਂ ਦੇ ਨਾਲ ਹੀ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ। ਆਪਾਂ ਘਰ ਦੇ ਵਿੱਚ ਕੁਝ ਕਰ ਲਈਏ, ਜੇ ਤੁਸੀਂ ਬੈੱਡ ਦੇ ਉੱਪਰ ਬੈਠ ਕੇ ਖਾਣਾ ਖਾਂਦੇ ਹੋ ਤਾਂ ਤੁਹਾਡਾ ਸ਼ੁੱਕਰ ਕਮਜ਼ੋਰ ਵੀ ਹੋਏਗਾ ਤਾਂ ਤੁਹਾਡੇ ਦੇ ਉੱਪਰ ਕਰਜ਼ਾ ਵੀ ਚੜ੍ਹੇਗਾ।
ਹੂੰ
ਇਹ ਚੀਜ਼ਾਂ ਵੀ ਆਪਾਂ ਨੂੰ ਧਿਆਨ ਰੱਖਣ ਦੀ ਬਹੁਤ ਜ਼ਰੂਰਤ ਹੈ।
ਇਹ ਵੀ ਕਾਰਨ ਹੈ ਵੀ ਬੈੱਡ ਤੇ ਬੈਠ ਕੇ ਕਦੇ ਰੋਟੀ ਨਹੀਂ ਖਾਣੀ ਚਾਹੀਦੀ।
ਨਹੀਂ ਨਹੀਂ ਖਾਣਾ ਚਾਹੀਦਾ, ਬਿਲਕੁਲ ਨਹੀਂ ਖਾਣੀ ਚਾਹੀਦੀ। ਇਹਨਾਂ ਤੁਹਾਡਾ ਸ਼ੁੱਕਰ ਕਮਜ਼ੋਰ ਹੋਏਗਾ ਅਤੇ ਉਲਟਾ ਤੁਹਾਡੇ 'ਤੇ ਕਰਜ਼ਾ ਵੀ ਚੜ੍ਹੇਗਾ।
ਅੱਛਾ, ਇੱਕ ਨਾ ਮਤਲਬ ਮੈਂ ਦੇਖੇ ਤੁਹਾਡੇ ਹੱਥ ਵੀ ਐਸਟ੍ਰੋਲੋਜਰਸ ਤਾਂ ਵੈਸੇ ਹੀ ਨਗ ਨੁਗ ਬੜੇ ਪਾ ਕੇ ਰੱਖ ਦਿੰਦੇ ਨੇ, ਤੁਸੀਂ ਤਾਂ ਪਾਇਆ ਹੀ ਇੱਕ ਹੋਇਆ।
ਹਾਂਜੀ। ਨਹੀਂ, ਦੇਖੋ ਕੀ ਹੁੰਦਾ ਵਾ, ਜਿਵੇਂ ਕਿ ਮੇਰੀ ਕੁੰਡਲੀ ਦੇ ਵਿੱਚ ਕੀ ਸੀ ਵੀ ਮੇਰੇ ਚੰਦਰਮਾ ਡਾਊਨ ਨੇ।
ਹੂੰ।
ਚੰਦਰਮਾ ਤੋਂ ਕੀ ਦੇਖਦੇ ਆ ਵੀ ਚੰਦਰਮਾ ਤੋਂ ਇੱਕ ਤਾਂ ਆਪਣਾ ਮਾਤਾ ਨੂੰ ਦੇਖਿਆ ਜਾਂਦਾ ਜੀ, ਇੱਕ ਤੁਹਾਡੀ ਨੇਚਰ ਦੇਖੀ ਜਾਂਦੀ ਆ। ਮੇਰੇ ਚੰਦਰਮਾ ਡਾਊਨ ਨੇ, ਉਹਨਾਂ ਨੂੰ ਅਪ ਕਰਨ ਲਈ ਇੱਕ ਹੀ ਰੈਮਡੀ ਹੈ ਜੀ ਵੀ ਤੁਸੀਂ ਚਾਂਦੀ ਦਾ ਕੁਛ ਵੀ ਪਾ ਲਓ। ਮੈਂ ਚਾਂਦੀ ਦੀ ਰਿੰਗ ਪਾਈ ਹੋਈ ਹੈ ਅਤੇ ਚਾਂਦੀ ਦੀ ਮੈਂ ਚੈਨ ਵੀ ਪਾਈ ਹੋਈ ਹੈ ਜੀ।
ਅੱਛਾ,
ਹਾਂਜੀ, ਇਹ ਚੀਜ਼ਾਂ ਕਰਨ ਨਾਲ ਤੁਹਾਡਾ ਚੰਦਰਮਾ ਅਪ ਹੁੰਦਾ ਵਾ, ਤੁਹਾਨੂੰ ਕੰਮ ਕਾਰ ਨੂੰ ਲੈ ਕੇ ਰਸਤੇ ਮਿਲਦੇ ਨੇ। ਹਾਂਜੀ, ਚੰਦਰਮਾ ਚਾਂਦੀ ਵੈਸੇ ਵੀ ਠੰਡੀ ਹੈ, ਤੁਹਾਡੀ ਨੇਚਰ ਦੇ ਵਿੱਚ, ਤੁਹਾਡੀ ਸੁਭਾਅ ਦੇ ਵਿੱਚ ਵੀ ਕਾਫੀ ਤੁਹਾਨੂੰ ਮਤਲਬ ਫਰਕ ਪੈਂਦਾ ਵਾ।
ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਹੀ ਲਾਈਫ ਚੇਂਜ ਕਰ ਦਿੰਦੀਆਂ।
ਹਾਂਜੀ, ਸਭ ਕੁਛ ਛੋਟੇ ਛੋਟੇ ਚੀਜ਼ਾਂ ਨਾਲ, ਬਿਲਕੁਲ ਬਿਲਕੁਲ, ਛੋਟੀ ਛੋਟੀ ਚੀਜ਼ਾਂ ਨਾਲ ਹੀ ਤੁਹਾਡੀ ਲਾਈਫ ਬਹੁਤ ਚੇਂਜ ਹੋ ਜਾਂਦੀ ਹੈ।
ਅੱਛਾ, ਹੁਣ ਕੋਈ ਅਜਿਹਾ ਇਨਸਾਨ ਵੀ ਹੋਊਗਾ ਜੋ ਕੋਰਟ ਕਚਹਿਰੀ ਦੇ ਅ, ਚੱਕਰ ਕੱਟ ਰਿਹਾ ਹੈ, ਲਾਈਫ ਉਹਦੀ ਹੋਰ ਪਜ਼ਲਡ ਅਪ ਹੋਈ ਜਾ ਰਹੀ ਹੈ, ਤਾਂ ਉਹਨੂੰ ਉਹ ਚੀਜ਼ਾਂ ਦਾ ਕੋਰਟ ਕਚਹਿਰੀ ਤੋਂ ਜੇ ਛੁਟਕਾਰਾ ਕਰਨਾ ਤਾਂ ਉਹਨੂੰ ਕੀ ਉਹਨੂੰ ਕੀ ਕਰਨਾ ਚਾਹੀਦਾ?
ਹਾਂਜੀ।
ਉਹ ਵੀ ਉਹਦੇ ਰਾਸ਼ੀ ਦੇ ਹਿਸਾਬ ਨਾਲ ਚੀਜ਼ਾਂ ਹੁੰਦੀਆਂ ਨੇ।
ਦੇਖੋ, ਹਰ ਇੱਕ ਇਨਸਾਨ ਦੀ ਨਾ ਕੁੰਡਲੀ ਅਲੱਗ-ਅਲੱਗ ਹੁੰਦੀ ਹੈ। ਕਈ ਵਾਰ ਆਪਣੇ ਟਵਿੰਸ ਬੱਚੇ ਪੈਦਾ ਹੁੰਦੇ ਆ, ਜਿਨ੍ਹਾਂ ਦੇ ਮਾਂ-ਬਾਪ ਵੀ ਉਹੀ ਨੇ, ਡੇਟ ਆਫ ਬਰਥ ਵੀ ਉਹੀ ਆ, ਇੱਕ ਜਾਂ ਦੋ ਮਿੰਟ ਦਾ ਫਰਕ ਰਹਿ ਜਾਂਦਾ ਵਾ।
ਹੂੰ।
ਇੱਕ ਬੱਚਾ ਬਹੁਤ ਅੱਗੇ ਨਿਕਲ ਜਾਂਦਾ ਜੀ, ਇੱਕ ਬੱਚੇ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਹੁੰਦੇ ਨੇ।
ਹੂੰ।
ਇੱਦਾਂ ਕੁਛ ਨਹੀਂ ਹੁੰਦਾ, ਕੁੰਡਲੀ ਦੇਖ ਕੇ ਸਭ ਕੁਛ ਕਲੀਅਰ ਹੁੰਦਾ ਵੀ ਤੁਹਾਡਾ ਕਿਹੜਾ ਗ੍ਰਹਿ ਅਪ ਬੈਠਾ, ਕਿਹੜਾ ਗ੍ਰਹਿ 'ਤੇ ਤੁਹਾਡੇ ਇਫੈਕਟ ਆ, ਕਿਹੜਾ ਰਾਸ਼ੀ ਤੁਹਾਡੀ ਕਿਹੜੇ ਘਰ ਦੇ ਵਿੱਚ ਬੈਠੀ ਆ। ਉੱਥੋਂ ਦੇਖ ਕੇ ਹੀ ਤੁਹਾਨੂੰ ਕੀ ਕਰਨਾ ਚਾਹੀਦਾ ਵਾ, ਤਦ ਹੀ ਜਾ ਕੇ ਸਾਰਾ ਕੁਛ ਕਲੀਅਰ ਹੁੰਦਾ।
ਇੱਕ ਰਾਸ਼ੀ ਦੀ ਆਪਾਂ ਗੱਲ ਕਰ ਰਹੇ ਹਾਂ, ਅਹ ਮਤਲਬ ਅੱਧੇ ਲੋਕਾਂ ਨੂੰ, ਸ਼ਾਇਦ ਮੈਂ ਵੀ ਵਿੱਚ ਹੀ ਆਉਂਦੀ ਹਾਂ, ਵੀ ਕੁਝ ਕੁ ਲੋਕਾਂ ਨੂੰ ਰਾਸ਼ੀ ਹੀ ਨਹੀਂ ਆਪਣੀ ਪਤਾ ਹੁੰਦੀ।
ਹੂੰ ਹੂੰ
ਬੰਦਾ ਕਿੰਨਾ ਵੱਡਾ ਹੋ ਜਾਂਦਾ ਵੀ ਸਾਡੀ ਰਾਸ਼ੀ ਨਹੀਂ ਸਾਨੂੰ ਪਤਾ।
ਹੂੰ।
ਅੱਛਾ, ਕੀ ਰਾਸ਼ੀ ਡੇਟ ਆਫ ਬਰਥ ਤੋਂ ਪਤਾ ਲੱਗਦੀ ਹੈ ਜਾਂ ਆਪਣੇ ਨਾਮ ਦੇ ਪਹਿਲੇ ਅਕਸ਼ਰ ਤੋਂ ਪਤਾ ਲੱਗਦੀ ਹੈ?
ਤੁਸੀਂ ਨਾ ਦੀਦੀ ਬੜਾ ਵਧੀਆ ਸਵਾਲ ਕੀਤਾ। ਵਾਕਈ ਨਹੀਂ ਪਤਾ ਲੱਗਦਾ ਲੋਕਾਂ ਨੂੰ ਵੀ ਮੇਰੀ ਰਾਸ਼ੀ ਕਿਹੜੀ ਆ।
ਹਾਂ, ਲੋਕ ਦੋ ਦੋ ਰਾਸ਼ੀਆਂ ਸੋਚੀ ਬੈਠੇ ਹੁੰਦੇ ਨੇ।
ਐਕਚੁਅਲੀ ਕੀ ਹੁੰਦਾ ਸੀ, ਜੇ ਆਪਾਂ ਨਾ ਕਾਫੀ ਟਾਈਮ ਪਿੱਛੇ ਚਲੇ ਜਾਈਏ, ਪਹਿਲਾਂ ਰਾਸ਼ੀ ਹੁੰਦੀ ਸੀ ਤੁਹਾਡੇ ਨਾਮ ਦੇ ਪਹਿਲੇ ਲੈਟਰ ਤੋਂ।
ਹੂੰ।
ਉਹ ਗਲਤ ਆ, ਉਹ ਸਹੀ ਨਹੀਂ ਹੈ। ਮੀਨਜ਼ ਤੁਹਾਨੂੰ ਮੈਂ ਐਜ ਐਗਜ਼ਾਮਪਲ ਦੱਸਦਾ, ਮੇਰੇ ਦੋ ਨਾਮ ਨੇ, ਮੇਰਾ ਨਿੱਕਨੇਮ ਕੋਈ ਹੋਰ ਆ, ਡਾਕੂਮੈਂਟ ਦੇ ਵਿੱਚ ਮੇਰਾ ਨਾਮ ਹੋਰ ਆ।
ਹੂੰ।
ਇਹਦਾ ਮਤਲਬ ਇਹ ਥੋੜ੍ਹੀ ਹੋ ਗਈ ਮੇਰੇ ਦੋ ਰਾਸ਼ੀਆਂ ਹੋ ਗਈਆਂ ਜੀ। ਪੈ ਰਾਸ਼ੀ ਇੱਕ ਹੀ ਹੁੰਦੀ ਹੈ।
ਹਾਂ, ਰਾਸ਼ੀ ਹਮੇਸ਼ਾ ਇੱਕ ਹੀ ਹੁੰਦੀ ਹੈ।
ਪਹਿਲਾਂ ਮੇਰਾ ਨਾਮ ਮੋਹਿਤ ਸੀ, ਥੋੜ੍ਹੇ ਟਾਈਮ ਬਾਅਦ ਚੇਂਜ ਕਰਕੇ ਘਰਦਿਆਂ ਨੇ ਮੇਰਾ ਨਾਮ ਵਿਕਾਸ ਕਰਤਾ।
ਹੂੰ। ਹਾਂ।
ਕੀ ਮੇਰੀ ਪਹਿਲਾਂ ਰਾਸ਼ੀ ਹੋਰ ਸੀ, ਹੁਣ ਰਾਸ਼ੀ ਚੇਂਜ ਹੋ ਗਈ? ਨਾਮ ਤਾਂ ਆਪਾਂ ਬੱਚੇ ਦੇ ਜਨਮ ਤੋਂ ਬਾਅਦ ਰੱਖਦੇ ਹਾਂ, ਤੇਰਾਂ ਜਾਂ ਇੱਕੀ ਦਿਨਾਂ 'ਤੇ।
ਹੂੰ।
ਫਿਰ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਹੋਰ ਮੋਡੀਫਾਈ ਕੀਤਾ ਗਿਆ, ਫਿਰ ਤੁਹਾਡੀ ਰਾਸ਼ੀ ਆ ਗਈ ਤੁਹਾਡੀ ਡੇਟ ਆਫ ਬਰਥ ਤੋਂ। ਮੀਨਜ਼ ਤੁਹਾਡਾ ਜਨਮ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਦੇ ਵਿੱਚ ਹੋਇਆ, ਤੁਹਾਡੀ ਇਹ ਰਾਸ਼ੀ ਆ, ਇੰਨੀ ਤਰੀਕ ਦੇ ਵਿੱਚ ਹੋਇਆ ਤੇ ਇੰਨੀ ਤਰੀਕ ਦੇ ਤੁਹਾਡੀ ਇਹ ਰਾਸ਼ੀ ਹੈ। ਇਹ ਵੀ ਚੀਜ਼ਾਂ ਗਲਤ ਨੇ। ਸਹੀ ਰਾਸ਼ੀ ਹੁੰਦੀ ਹੈ ਤੁਹਾਡੀ ਚੰਦਰ ਰਾਸ਼ੀ, ਜਿਹੜੀ ਕੁੰਡਲੀ ਉਹ ਚੈੱਕ ਕੀਤੀ ਜਾਂਦੀ ਹੈ।
ਉਹ ਕਿਵੇਂ ਕਰ ਸਕਦੇ ਆਪਾਂ?
ਤੁਹਾਡੀ ਕੁੰਡਲੀ ਦੇ ਵਿੱਚ ਚੰਦਰਮਾ ਕਿੰਨੇ ਨੰਬਰ ਰਾਸ਼ੀ ਦੇ ਵਿੱਚ ਬੈਠੇ ਨੇ। ਰਾਸ਼ੀਆਂ ਟੋਟਲ ਬਾਰਾਂ ਹੁੰਦੀਆਂ ਨੇ, ਇਹਨਾਂ ਨੂੰ ਕਦੇ ਵੀ ਆਪਾਂ ਅੱਗੇ ਪਿੱਛੇ ਨਹੀਂ ਕਰ ਸਕਦੇ, ਕਰਮ ਵਾਈਜ਼ ਹੁੰਦੀਆਂ ਨੇ।
ਹੂੰ।
ਤੁਹਾਡੀ ਕੁੰਡਲੀ ਦੇ ਵਿੱਚ ਚੰਦਰਮਾ ਕਿਹੜੀ ਰਾਸ਼ੀ ਦੇ ਵਿੱਚ ਬੈਠੇ ਨੇ ਤੇ ਤੁਹਾਡੀ ਮੇਨ ਉਹ ਚੰਦਰ ਰਾਸ਼ੀ ਆ।
ਤੇ ਤੇ ਉੱਥੋਂ ਪਤਾ ਲੱਗਦਾ ਵੀ ਆਪਣੀ ਰਾਸ਼ੀ ਕਿਹੜੀ ਹੈ।
ਹਾਂਜੀ, ਉੱਥੋਂ ਇਹ ਚੀਜ਼ ਕਲੀਅਰ ਹੋ ਜਾਂਦੀ ਹੈ ਚੰਦਰ ਰਾਸ਼ੀ ਤੇ ਲਗਨ ਰਾਸ਼ੀ ਤੋਂ। ਲਗਨ ਰਾਸ਼ੀ ਹੁੰਦੀ ਹੈ ਵੀ ਜਿਹੜਾ ਪਹਿਲਾ ਘਰ, ਪਹਿਲੇ ਘਰ ਨੂੰ ਲਗਨ ਬੋਲਿਆ ਗਿਆ, ਵੀ ਜੇ ਤੁਹਾਡੇ ਚੰਦਰਮਾ ਪਹਿਲੇ ਘਰ ਦੇ ਵਿੱਚ ਬੈਠੇ ਨੇ, ਤੁਹਾਡੀ ਚੰਦਰ ਰਾਸ਼ੀ ਵੀ ਉਹ ਆ ਤਾਂ ਤੁਹਾਡੀ ਲਗਨ ਰਾਸ਼ੀ ਵੀ ਉਹ ਆ। ਉੱਥੋਂ ਕਲੀਅਰ ਹੋ ਜਾਂਦਾ ਵੀ ਤੁਹਾਡੀ ਲਾਈਫ ਦੇ ਵਿੱਚ ਇਸ ਟਾਈਮ ਕੀ ਚੱਲਦਾ, ਆਉਣ ਵਾਲਾ ਤੁਹਾਡਾ ਫਿਊਚਰ ਕਿੱਦਾਂ ਦਾ ਹੋਊਗਾ। ਇਹ ਚੀਜ਼ਾਂ।
ਅੱਛਾ, ਆਪਾਂ ਵਿਆਹ ਸ਼ਾਦੀ ਦੀ ਗੱਲ ਕਰ ਰਹੇ ਸੀ ਵੀ ਅਹ, ਕੀ ਜੇ ਤੁਹਾਡੇ ਕੋਲ ਕੋਈ ਮਤਲਬ ਆਉਂਦਾ ਮੁੰਡਾ, ਕੀ ਤੁਸੀਂ ਮਤਲਬ ਉਹ ਚੀਜ਼ਾਂ ਪਹਿਲਾਂ ਹੀ ਪ੍ਰੈਡਿਕਟ ਹੋ ਜਾਂਦੀਆਂ ਨੇ ਵੀ ਕੀ ਅੱਗੇ ਲਾਈਫ ਵਿਆਹ ਤੋਂ ਬਾਅਦ ਇਹਨਾਂ ਦੀ ਅੱਛੀ ਬਣੂਗੀ, ਕੁਝ ਫੈਮਿਲੀ ਡਿਸਟਰਬਿੰਗ ਨਹੀਂ ਰਹੂਗੀ, ਇਹ ਚੀਜ਼ਾਂ ਹੁੰਦੀਆਂ ਨੇ?
ਹਾਂਜੀ। ਦੀਦੀ, ਬਾਕੀ ਕਾਫੀ ਕੁਛ ਕਲੀਅਰ ਹੋ ਜਾਂਦਾ, ਕੁੰਡਲੀ ਦੇਖ ਕੇ ਪਤਾ ਲੱਗ ਜਾਂਦਾ ਵੀ ਤੁਹਾਡੀ ਇਸ ਟਾਈਮ ਮੈਰਿਡ ਲਾਈਫ ਕਿੱਦਾਂ ਦੀ ਆ, ਆਉਣ ਵਾਲਾ ਟਾਈਮ ਤੁਹਾਡਾ ਕਿੱਦਾਂ ਦਾ ਹੋਊਗਾ। ਹੁਣ ਇੱਕ ਵਾਕਈ ਸਹੀ ਗੱਲ ਆ ਜੋ ਮੈਂ ਤੁਹਾਡੇ ਕੈਮਰੇ ਅੱਗੇ ਕਹਿ ਰਿਹਾ, ਮੇਰੀ ਆਪਣੀ ਕੁੰਡਲੀ ਦੇ ਵਿੱਚ ਇਹ ਗੱਲ ਲਿਖੀ ਹੋਈ ਆ ਵੀ ਜਦੋਂ ਮੇਰੀ ਏਜ ਪੰਜਾਹ ਦੇ ਆਸ-ਪਾਸ ਹੋ ਗਈ ਤਾਂ ਮੈਨੂੰ ਇੱਕ ਬਹੁਤ ਭਿਆਨਕ ਬਿਮਾਰੀ ਲੱਗਣੀ ਆ। ਇਹ ਸੱਚਾਈ ਆ ਇਹ ਵੀ ਮੈਨੂੰ ਕੈਂਸਰ ਵਰਗੀ ਬਿਮਾਰੀ ਲੱਗਣੀ ਆ।
ਹਾਂ
ਇਸ ਟਾਈਮ ਮੇਰੀ ਏਜ ਹੈਗੀ ਸੈਂਤੀ। ਜਾਂ ਤਾਂ ਮੈਂ ਅੱਜ ਹੀ ਇੰਨੀ ਕੁ ਜ਼ਿਆਦਾ ਟੈਨਸ਼ਨ ਲੈ ਲਾਂ ਵੀ ਮੈਨੂੰ ਕੁਛ ਪ੍ਰੋਬਲਮ ਪਹਿਲਾਂ ਹੋ ਜੇ, ਮੈਂ ਪੰਜਾਹ ਤੱਕ ਪਹੁੰਚਿਆ ਹੀ ਨਾ, ਜਾਂ ਕੀ ਆ ਵੀ ਮੈਂ ਜਦੋਂ ਨੇੜੇ ਤੇੜੇ ਜਾਊਂਗਾ ਮੈਂ ਆਪਣਾ ਧਿਆਨ ਰੱਖੂੰਗਾ, ਮੈਂ ਆਪਣਾ ਚੈੱਕਅਪ ਕਰਵਾਉਂਦਾ ਰਹੂੰਗਾ, ਮੈਂ ਆਪਣਾ ਖਾਣ ਪੀਣ ਸੁਧਾਰ ਲੂੰਗਾ ਜੀ।
ਹਮ ਅੱਛਾ, ਆਪਾਂ ਨੂੰ ਇਹ ਚੀਜ਼ਾਂ ਵੀ ਪਤਾ ਲੱਗ ਜਾਂਦੀਆਂ ਨੇ ਵੀ ਬਿਮਾਰੀ ਦਾ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਤੇ
ਬਿਲਕੁਲ, ਮੈਂ ਉਹੀ ਗੱਲ ਕਹਿਣਾ ਵਾ, ਕੋਈ ਵੀ ਜੋਤਿਸ਼ ਤੁਹਾਡੀ ਮਤਲਬ ਲੱਕ ਨਹੀਂ ਚੇਂਜ ਕਰ ਸਕਦਾ, ਬਿਲਕੁਲ ਸੱਚਾਈ ਆ। ਅਗਰ ਤੁਹਾਨੂੰ ਕੋਈ ਜੋਤਿਸ਼ ਕਹੇ ਨਾ ਤੁਹਾਡੀ ਮੈਂ ਕਿਸਮਤ ਚੇਂਜ ਕਰ ਦੂੰ, ਤੁਹਾਡਾ ਲੱਕ ਚੇਂਜ ਕਰ ਦੂੰ, ਨਹੀਂ, ਬਿਲਕੁਲ ਨਹੀਂ। ਹਾਂ, ਤੁਹਾਨੂੰ ਇੱਕ ਰਸਤਾ ਮਿਲ ਜੂਗਾ। ਕੋਈ ਤੁਹਾਡੀ ਕੁੰਡਲੀ ਦੇ ਵਿੱਚ ਇਹ ਗੱਲ ਲਿਖੀ ਗਈ ਹੈ ਵੀ ਤੁਹਾਡਾ, ਹਾਂਜੀ, ਵੀ ਆਉਣ ਵਾਲੇ ਟਾਈਮ ਦੇ ਵਿੱਚ ਐਕਸੀਡੈਂਟ ਹੋਣਾ, ਇਹਦੀ ਕੁੰਡਲੀ 'ਚ ਲਿਖਿਆ ਸੀ, ਕਲੀਅਰ ਕਰਦੇ ਬਿਲਕੁਲ।
ਕੋਈ ਰੈਮੇਡੀ ਐਜੀ ਹੋ ਜਾਊ। ਹਮ
ਪਰ ਜੇ ਮੈਂ ਕਹਾਂ ਵੀ ਮੈਂ ਉਹਨਾਂ ਦਾ ਐਕਸੀਡੈਂਟ ਹੀ ਟਾਲ ਦੂੰਗਾ, ਬਿਲਕੁਲ ਗਲਤ ਆ। ਹਾਂ, ਜੇ ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਇੱਕ ਮੈਂ ਮਤਲਬ ਥੋੜ੍ਹਾ ਜਿਹਾ ਸਮਝਾ ਦੂੰਗਾ ਵੀ ਇਸ ਟਾਈਮ ਜਾ ਕੇ ਇਹ ਕੁਛ ਹੋਊਗਾ।
ਰੱਬ ਤਾਂ ਹੈ ਨਹੀਂ ਤੁਸੀਂ।
ਜੇ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ ਤਾਂ ਉਹ ਮਾੜੀ ਮੋਟੀ ਖਰੋਚ ਨਾਲ ਹੀ ਟਲ ਜੂਗਾ।
ਤਾਂ ਕਿ ਬੰਦਾ ਪਹਿਲਾਂ ਹੀ ਹੂੰ ਅੱਛਾ, ਅ, ਹੁਣ ਤੁਹਾਡੇ ਕੋਲ ਕੋਈ ਜੋੜਾ ਆਉਂਦਾ ਹੈ ਤੇ ਲਵ ਮੈਰਿਜ ਤੇ ਉਹ ਨੇ, ਪਰ ਅ, ਕੁੰਡਲੀਆਂ ਨਹੀਂ ਮੈਚ ਹੋ ਰਹੀਆਂ ਜਾਂ ਆਪਾਂ ਕਹਿ ਦਈਏ ਵੀ ਗੁਣ ਨਹੀਂ ਓਨੇ ਮਿਲ ਰਹੇ ਵੀ ਜਿੰਨੇ ਕਿ ਇੱਕ ਹੈਪੀ ਮੈਰਿਡ ਲਾਈਫ ਲਈ ਚਾਹੀਦੇ ਹੁੰਦੇ ਨੇ, ਕੀ ਤੁਸੀਂ ਉਹਨਾਂ ਨੂੰ ਸੇਧ ਪਾਉਂਗੇ ਵੀ ਤੁਸੀਂ ਇਸ ਚੀਜ਼ ਤੋਂ ਵਿਆਹ ਤੋਂ ਨਾ ਹਟੋ?
ਹਾਂਜੀ। ਹੂੰ ਹਾਂਜੀ।
ਜੇ ਉਹ ਫਿਰ ਵੀ ਵਿਆਹ ਕਰਾਉਂਦੇ ਨੇ ਤਾਂ ਅੱਗੇ ਕੀ ਕੀ ਜਿਹੜੀਆਂ ਨੇ ਪ੍ਰੋਬਲਮਸ ਆ ਸਕਦੀਆਂ ਨੇ?
ਇਹ ਬੜੀ ਮੈਨੂੰ ਸਾਨੂੰ ਮਤਲਬ ਸਾਡੀ ਲਾਈਨ ਦੇ ਵਿੱਚ ਦਿੱਕਤ ਆਉਂਦੀ ਆ ਜੀ। ਕਈ ਵਾਰ ਸਾਡੇ ਕੋਲ ਕੁੰਡਲੀਆਂ ਮੈਚ ਕਰਵਾਉਂਦੇ ਨੇ, ਅਸੀਂ ਪਹਿਲਾਂ ਤਾਂ ਉਹਨਾਂ ਨੂੰ ਇਹੀ ਕਲੀਅਰ ਕਰ ਦਿੰਦੇ ਹਾਂ ਵੀ ਤੁਹਾਡਾ ਨਹੀਂ ਬਿਲਕੁਲ ਸੈਟਿੰਗ ਨਹੀਂ ਬੈਠੇਗੀ, ਕਿਉਂਕਿ ਮੈਰਿਡ ਲਾਈਫ ਨੂੰ ਲੈ ਕੇ ਤੁਸੀਂ ਪ੍ਰੋਬਲਮ ਦੇ ਵਿੱਚ ਰਹੋਗੇ।
ਹੂੰ ਹੂੰ
ਇਹ ਕੋਈ ਇੱਕ ਜਾਂ ਦੋ ਮੰਥ ਜਾਂ ਇੱਕ ਸਾਲ ਦਾ ਕਨਸੈਪਟ ਤਾਂ ਹੈ ਨਹੀਂ ਗਾ ਜੀ, ਉਮਰ ਭਰ ਦਾ ਵਾ।
ਹੂੰ
ਜੇ ਫਿਰ ਵੀ ਕਈ ਵਾਰ ਕੋਈ ਜਿੱਦ ਹੁੰਦੀ ਹੈ ਵੀ ਨਹੀਂ ਅਸੀਂ ਇਸ ਲਾਈਨ 'ਤੇ ਹੀ ਤੁਰਨਾ ਵਾ, ਫਿਰ ਉੱਦਾਂ ਦੀ ਕੋਈ ਨਾ ਕੋਈ ਰੈਮਡੀ ਹੁੰਦੀ ਹੈ ਜੋ ਮੌਕੇ 'ਤੇ ਦੇਖ ਕੇ ਆਪਾਂ ਕਲੀਅਰ ਕਰਦੇ ਹਾਂ ਵੀ ਤੁਸੀਂ ਇੱਦਾਂ ਨਹੀਂ ਇੱਦਾਂ ਕਰ ਲਓ, ਫਿਰ ਕੁਛ ਠੀਕ ਹੋ ਜਾਏਗਾ। ਦਿੱਕਤਾਂ ਫਿਰ ਵੀ ਆਉਣਗੀਆਂ, ਮਤਲਬ ਘੱਟ ਹੋ ਜਾਣਗੀਆਂ।
ਹੂੰ ਅੱਛਾ, ਜਿਵੇਂ ਇੱਕ ਹਸਬੈਂਡ ਵਾਈਫ, ਆਪਾਂ ਮੰਗਲੀਕ ਦੀ ਦੁਬਾਰਾ ਗੱਲ ਕਰ ਰਹੇ ਹਾਂ ਵੀ ਇੱਕ ਹਸਬੈਂਡ ਜਿਵੇਂ ਸਪੋਜ਼ ਕਰੋ ਮੰਗਲੀਕ ਹੈ, ਵਾਈਫ ਨਹੀਂ ਹੈਗੀ, ਫਿਰ ਵੀ ਉਹਨਾਂ ਦਾ ਵਿਆਹ ਹੁੰਦਾ ਹੈ, ਵੀ ਉਹ ਚੀਜ਼ਾਂ ਕੁਝ ਡੇਂਜਰ ਜ਼ੋਨ ਦੇ ਵਿੱਚ ਪਾ ਸਕਦੀਆਂ ਨੇ ਕਿਸੇ ਨੂੰ?
ਹਾਂਜੀ। ਹਾਂਜੀ, ਬਿਲਕੁਲ ਪਾ ਸਕਦੀਆਂ ਨੇ। ਉਹੀ ਦੇਖਿਆ ਜਾਂਦਾ, ਜਿਵੇਂ ਮੰਗਲੀਕ ਦੀ ਗੱਲ ਕੀਤੀ ਆ, ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਤੋਂ ਮੰਗਲੀਕ ਹੋ, ਜੇ ਤੁਸੀਂ ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਤੋਂ ਮੰਗਲੀਕ ਹੋ ਤਾਂ ਥੋੜ੍ਹੀ ਡਰਨ ਵਾਲੀ ਗੱਲ ਆ। ਜੇ ਮੇਲ ਨੇ ਤਾਂ ਉਹਨਾਂ ਲਈ ਰੈਮਡੀ ਇਹੀ ਹੈ ਵੀ ਉਹਨਾਂ ਦਾ ਬੇਰੀ ਨਾਲ ਮੈਰਿਜ ਹੋਏਗੀ ਇੱਕ, ਕਿਉਂਕਿ
ਅੱਛਾ, ਕਈ ਕਾਲੇ ਕੁੱਤੇ ਨਾਲ ਵਿਆਹ ਕਰਦੇ ਨੇ, ਪਿੱਪਲ ਨਾਲ ਵਿਆਹ ਕਰਦੇ ਨੇ।
ਹਾਂਜੀ, ਇਸ ਲਾਈਨ ਦੇ ਵਿੱਚ ਕੀ ਹੁੰਦਾ ਵੀ ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਦੇ ਮੰਗਲੀਕ ਹੋ ਤੇ ਤੁਸੀਂ ਅੱਸੀ ਪਰਸੈਂਟ ਦੇ ਆਸ-ਪਾਸ ਮੰਗਲੀਕ ਹੋ, ਫਿਰ ਤੁਹਾਡੀ ਲਾਈਫ ਦੇ ਵਿੱਚ ਇਹ ਚੀਜ਼ ਬਿਲਕੁਲ ਹੋਏਗੀ ਹੋਏਗੀ ਵੀ ਤੁਹਾਡੀ ਸੈਕਿੰਡ ਮੈਰਿਜ ਹੋਏਗੀ। ਉਹਦੇ ਲਈ ਪਹਿ ਪਹਿਲਾਂ ਫਸਟ ਮੈਰਿਜ ਕਰਵਾ ਦਿੱਤੀ ਜਾਂਦੀ ਹੈ। ਜੇ ਕੋਈ ਮੇਲ ਨੇ ਤਾਂ ਉਹਨਾਂ ਦੇ ਬੇਰੀ ਨਾਲ ਮੈਰਿਜ ਕਰਵਾ ਦਿੱਤੀ ਜਾਂਦੀ ਹੈ, ਜੇ ਕੋਈ ਫੀਮੇਲ ਨੇ ਤਾਂ ਉਹਨਾਂ ਦਾ ਕੁੰਭ ਨਾਲ।
ਅੱਛਾ।
ਹਾਂਜੀ, ਇੱਦਾਂ ਦੀ ਰੈਮਡੀਆਂ ਆਉਂਦੀਆਂ ਨੇ।
ਅੱਛਾ, ਦੇਖ ਰਹੇ ਦਰਸ਼ਕਾਂ ਲਈ ਤੁਸੀਂ ਇੱਕ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਇਹੀ ਗੱਲ ਕਹੂੰਗਾ ਵੀ ਹਰ ਕੋਈ ਇਨਸਾਨ ਜੀ ਅੱਜ ਕੱਲ੍ਹ ਉਲਝਣ ਦੇ ਵਿੱਚ ਉਲਝਿਆ ਹੋਇਆ ਵਾ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਹੈ, ਮੈਰਿਡ ਲਾਈਫ ਨੂੰ ਲੈ ਕੇ, ਕੋਈ ਫੈਮਿਲੀ ਪ੍ਰੋਬਲਮ ਲੈ ਕੇ, ਕੋਈ ਬਿਜ਼ਨਸ ਨੂੰ ਲੈ ਕੇ।
ਹੂੰ
ਵੀ ਜੇ ਤੁਸੀਂ ਮਤਲਬ ਆਪਣੀ ਕੁੰਡਲੀ ਵੀ ਚੈੱਕ ਕਰਵਾਉਂਦੇ ਹੋ, ਤੁਹਾਨੂੰ ਕੋਈ ਅੱਛੀ ਰੈਮਡੀ ਮਿਲਦੀ ਆ, ਤਾਂ ਤੁਸੀਂ ਜ਼ਰੂਰ ਉਹ ਮਨ ਲਗਾ ਕੇ ਕਰੋ।
ਹੂੰ
ਵੈਸੇ ਜਿਹੜੀ ਮੈਂ ਕੇਤੂ ਵਾਲੀ ਰੈਮਡੀ ਦੱਸੀ ਆ ਨਾ, ਉਹ ਤਕਰੀਬਨ ਹਰ ਇੱਕ ਲਾਈਨ ਦੇ ਉੱਪਰ ਹੀ ਮਤਲਬ ਕੰਮ ਕਰਦੀ ਹੈ। ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖੋ, ਕਿਉਂਕਿ ਆਪਾਂ ਕਹਿ ਦੋ ਕਿ ਨੁਕਸਾਨ ਤਾਂ ਕਰਨ ਨਹੀਂ ਲੱਗੇ, ਆਪਾਂ ਇੱਕ ਅਵਾਰਾ ਕੁੱਤਿਆਂ ਨੂੰ ਦੁੱਧ ਹੀ ਪਿਲਾ ਰਹੇ ਹਾਂ, ਸੇਵਾ ਵਾ ਸਾਡੀ ਲਾਈਨ 'ਚ ਤਾਂ ਵੈਸੇ ਵੀ ਉਹਨਾਂ ਨੂੰ ਦਰਵੇਸ਼ ਕਿਹਾ ਗਿਆ ਵਾ।
ਹੂੰ ਹੂੰ ਹੂੰ।
ਤੁਸੀਂ ਕਰਕੇ ਦੇਖੋ ਤੁਹਾਡੇ ਕੰਮ ਕਿੱਦਾਂ ਬਣਨਗੇ।
ਅੱਛਾ, ਇੱਕ ਮੇਰਾ ਸਵਾਲ ਰਹਿ ਗਿਆ ਵੀ ਕੀ ਜਿਵੇਂ ਕੋਈ ਵੀ ਪਰਸਨ ਹੈ, ਉਹਦੇ ਲਈ ਕਲਰਸ ਤੇ ਨੰਬਰਸ ਲੱਕੀ ਹੁੰਦੇ ਨੇ?
ਹਾਂਜੀ, ਦੇਖੋ ਟੋਟਲ ਕੀ ਹੁੰਦਾ ਦੀਦੀ ਵੀ ਨੌ ਨੰਬਰ ਨੇ, ਇੱਕ ਤੋਂ ਲੈ ਕੇ ਨੌ ਤੱਕ।
ਹੂੰ
ਟੋਟਲ ਆਪਣੀ ਨੌ ਗ੍ਰਹਿ ਨੇ, ਹਰ ਇੱਕ ਇਨਸਾਨ ਦਾ ਇੱਕ ਲੱਕੀ ਨੰਬਰ ਹੁੰਦਾ।
ਤੇ ਉਹ ਕਿਵੇਂ ਪਤਾ ਲੱਗਦਾ ਹੈ?
ਉਹ ਵੀ ਇਸ ਸਿਸਟਮ ਦੇ ਵਿੱਚ ਪਤਾ ਲੱਗਦਾ ਜੇ ਆਪਾਂ, ਹਾਂਜੀ, ਕੁੰਡਲੀ ਦੇਖ ਕੇ, ਜਿਹਦੇ ਵਿੱਚ ਇੱਕ ਸਾਡੀ ਲਾਈਨ ਦੇ ਵਿੱਚ ਆਉਂਦਾ ਲੋਸ਼ੂ ਗ੍ਰਿਡ।
ਕੁੰਡਲੀ ਦੇਖ ਕੇ। ਹੂੰ
ਹੁਣ ਲੋਸ਼ੂ ਗ੍ਰਿਡ ਤੋਂ ਨਾਮ ਤੋਂ ਯਾਦ ਆਇਆ, ਲੋਸ਼ੂ ਗ੍ਰਿਡ ਕੀ ਆ? ਲੋਸ਼ੂ ਦੀ ਜਿਹੜੀ ਮਤਲਬ ਜਿਨ੍ਹਾਂ ਨੇ ਸੌਰੀ ਜਿਨ੍ਹਾਂ ਨੇ ਇਸ ਲਾਈਨ ਦੀ ਮਤਲਬ ਕਾਢ ਕੱਢੀ ਆ, ਉਹ ਚਾਈਨਾ ਤੋਂ ਹੋਏ ਨੇ।
ਦੁਬਾਰਾ ਚ ਬੋਲ।
ਚਾਈਨਾ ਨੂੰ ਆਪਾਂ ਵੈਸੇ ਨਾਸਤਿਕ ਦੇਸ਼ ਮੰਨਦੇ ਹਾਂ ਜੀ। ਉੱਥੋਂ ਦੇ ਇੱਕ ਬੜੇ ਅਮੀਰ ਬਿਜ਼ਨਸਮੈਨ ਹੋਏ ਨੇ ਲੋਸ਼ੂ ਜੀ। ਉਹਨਾਂ ਨੇ ਆਪਣੇ ਨਾਮ 'ਤੇ ਇੱਕ ਲੋਸ਼ੂ ਗ੍ਰਿਡ ਸ਼ੁਰੂ ਕੀਤਾ ਵਾ, ਜਿੱਥੋਂ ਤੁਹਾਡੀ ਡੇਟ ਆਫ ਬਰਥ ਤੋਂ ਹੀ ਸਭ ਕੁਝ ਕਲੀਅਰ ਹੋ ਜਾਂਦਾ ਜੀ।
ਹੂੰ
ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਹਰ ਇੱਕ ਗ੍ਰਹਿ ਦਾ ਇੱਕ ਲ ਲੱਕੀ ਨੰਬਰ ਹੁੰਦਾ, ਹਰ ਇੱਕ ਇਨਸਾਨ ਦਾ ਵੀ ਇੱਕ ਲੱਕੀ ਨੰਬਰ ਹੁੰਦਾ।
ਹੂੰ
ਸੂਰਜ ਦੀ ਗੱਲ ਕਰ ਲਈਏ, ਉਹਨਾਂ ਦਾ ਲੱਕੀ ਨੰਬਰ ਇੱਕ ਆ। ਮੰਗਲ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਲੱਕੀ ਨੰਬਰ ਦੋ ਆ। ਜੋ ਦੋ ਹਜ਼ਾਰ ਪੱਚੀ ਹੁਣ ਚੱਲ ਰਿਹਾ ਵਾ, ਇਹਨਾਂ ਦੇ ਜਿਹੜਾ ਟੋਟਲ ਬਣਦਾ ਨੌ ਬਣਦਾ ਜੀ।
ਹੂੰ ਹੂੰ
ਇਹ ਮੰਗਲ ਦਾ ਸਾਲ ਚੱਲ ਰਿਹਾ ਜੀ, ਜਿਨ੍ਹਾਂ ਦੇ ਵਿੱਚ ਇਸ ਟਾਈਮ ਕੰਮ ਕਰਨ ਦੀ ਮਤਲਬ ਐਨਰਜੀ ਜ਼ਿਆਦਾ ਵਾ, ਕਿਉਂਕਿ ਜਿਨ੍ਹਾਂ ਦਾ ਮੰਗਲ ਅਪ ਹੋਏਗਾ, ਉਹ ਵੈਸੇ ਵੀ ਉਹਨਾਂ ਦੇ ਵਿੱਚ ਕੰਮ ਕਰਨ ਦੀ ਸਮਰੱਥਾ ਜ਼ਿਆਦਾ ਹੋਏਗੀ ਅਤੇ ਉਹ ਇਸ ਸਾਲ ਉਹਨਾਂ ਨੂੰ ਬਹੁਤ ਤਰੱਕੀ ਮਿਲੇਗੀ।
ਦੋ ਹਜ਼ਾਰ ਪੱਚੀ।
ਹਾਂਜੀ, ਜਿਨ੍ਹਾਂ ਦਾ ਮੰਗਲ ਮਤਲਬ ਸਟਰੋਂਗ ਬੈਠਾ ਕੁੰਡਲੀ ਦੇ ਵਿੱਚ।
ਅੱਛਾ, ਅ, ਜਾਣ ਲੱਗੇ ਕੋਈ ਆਖਰੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਵੀ, ਤਾਂ ਕਿ ਥੋੜ੍ਹਾ ਜਿਹਾ ਗੁੰਮਰਾਹ ਵੀ ਨਾ ਹੋਵੇ ਲੋਕ, ਕਿਉਂਕਿ ਅਕਸਰ ਕਿ ਹੁਣ ਥੋੜ੍ਹਾ ਜਿਹਾ ਬੰਦਾ ਡਰ ਜਾਂਦਾ ਹੈ, ਭੱਜਣ ਲੱਗ ਜਾਂਦਾ ਹੈ।
ਹੂੰ।
ਦੇਖੋ, ਪ੍ਰੋਬਲਮ ਹਰ ਇੱਕ ਦੇ ਲਾਈਫ 'ਚ ਹੁੰਦੀ ਹੈ, ਪਰ ਹਾਂ ਕੁਝ ਲੋਕ ਗੁੰਮਰਾਹ ਕਰਨ ਲੱਗ ਜਾਣ ਤਾਂ ਉਹ ਚੀਜ਼ਾਂ ਅ, ਵਿਸ਼ਵਾਸ ਉੱਠ ਜਾਂਦਾ ਜਿਹਨੂੰ ਆਪਾਂ ਕਹਿੰਦੇ ਆ। ਤਾਂ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਮੈਂ ਬਿਲਕੁਲ ਦੇਣਾ ਚਾਹੂੰਗਾ। ਮੈਂ ਸੁਨੇਹਾ ਲੋਕਾਂ ਨੂੰ ਨਹੀਂ ਦੇਣਾ ਚਾਹੂੰਗਾ, ਮੈਂ ਸੁਨੇਹਾ ਦੇਣਾ ਚਾਹੂੰਗਾ ਸਾਡੇ ਲਾਈਨ ਦੇ ਲੋਕਾਂ ਨੂੰ, ਜਿਹੜੇ ਸਾਡੇ ਲਾਈਨ ਦੇ ਕੰਮ ਕਰਦੇ ਆ।
ਹੂੰ
ਪਲੀਜ਼ ਪੈਸੇ ਪਿੱਛੇ ਲੱਗ ਕੇ ਮਤਲਬ ਕਿਸੇ ਨੂੰ ਗੁੰਮਰਾਹ ਨਾ ਕਰੋ ਅਤੇ ਕਿਸੇ ਨੂੰ ਡਰਾਓ ਨਾ, ਕਿਉਂਕਿ ਅੱਜ ਕੱਲ੍ਹ ਪਹਿਲਾਂ ਵੀ ਮੈਂ ਕਲੀਅਰ ਕੀਤਾ, ਇਹੀ ਕੁਝ ਚੱਲਦਾ ਜਾ ਰਿਹਾ ਵਾ। ਜੋ ਆ ਉਹਨੂੰ ਬਿਲਕੁਲ ਕਲੀਅਰ ਕਰ ਦਿਓ, ਮਤਲਬ ਡਰਾ ਕੇ ਪੈਸੇ ਨਾ ਲਓ। ਮੇਰਾ ਮਤਲਬ ਸੁਨੇਹਾ ਇਹੀ ਹੈ।
ਸੋ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ।
ਅੱਛਾ, ਜੇ ਕਿਸੇ ਨੇ ਤੁਹਾਨੂੰ ਮਿਲਣਾ ਹੈ, ਅ, ਤੁਹਾਡੇ ਆਫਿਸ ਆਉਣਾ ਹੈ, ਤਾਂ ਤੁਹਾਡਾ ਆਫਿਸ ਦਾ ਐਡਰੈਸ ਦੱਸ ਦਿਓ ਵੀ ਕਿੱਥੇ ਹੈ।
ਹੂੰ। ਹਾਂਜੀ। ਮੇਰਾ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਪੱਖੋਵਾਲ ਪਿੰਡ ਜੀ।
ਅੱਛਾ ਜੀ।
ਪੱਖੋਵਾਲ ਪਿੰਡ ਦੇ ਵਿੱਚ ਮੇਰਾ ਆਫਿਸ ਹੈ ਜੀ, ਉੱਥੇ ਹੀ ਆਪਾਂ ਬੈਠਦੇ ਹਾਂ ਜੀ।
ਅੱਛਾ, ਕਿਸ ਨਾਮ ਤੋਂ ਹੈ?
ਐਸਟਰੋ ਵਿਕਾਸ ਮਲਹੋਤਰਾ।
ਅੱਛਾ ਜੀ।
ਹਾਂਜੀ।
ਤਾਂ ਨੰਬਰ ਜਿਹੜਾ ਸਕਰੀਨ ਦੇ ਨੀਚੇ ਚੱਲ ਰਿਹਾ ਹੈ, ਕਿਸੇ ਨੂੰ ਵੀ ਕੋਈ ਅ, ਦਿੱਕਤ ਪਰੇਸ਼ਾਨੀ ਹੋ ਰਹੀ ਹੈ ਜਾਂ ਅ, ਕਿਸੇ ਨੇ ਆਪਣੀ ਕੁੰਡਲੀ ਦਿਖਾਉਣੀ ਹੈ, ਹਾਂ ਪਰ ਅ, ਚੀਜ਼ਾਂ ਨੂੰ ਲੈ ਕੇ ਤੁਸੀਂ ਸਹੀ ਚੱਲਣਾ ਚਾਹੁੰਦੇ ਹੋ, ਤੁਹਾਨੂੰ ਰਸਤਾ ਨਹੀਂ ਪਤਾ ਲੱਗ ਰਿਹਾ ਲਾਈਫ ਦੇ ਵਿੱਚ ਕੀ ਕੀ ਚੀਜ਼ਾਂ ਹੋ ਰਹੀਆਂ ਨੇ, ਤਾਂ ਤੁਸੀਂ ਜ਼ਰੂਰ ਨਿੱਤੇ ਨੀਚੇ ਅ, ਦਿੱਤੇ ਗਏ ਨੰਬਰ ਤੇ ਤੁਸੀਂ ਕੰਟੈਕਟ ਕਰਨਾ ਹੈ ਤੇ ਤੁਸੀਂ ਆਪਣਾ ਟਾਈਮ ਲੈ ਕੇ ਤੁਹਾਡੇ ਕੋਲ ਵਿਜ਼ਿਟ ਕਰ ਸਕਦੇ ਨੇ।
ਹਾਂਜੀ, ਬਿਲਕੁਲ ਜੀ।
ਤਾਂ ਉਮੀਦ ਕਰਦੀ ਹਾਂ ਤੁਹਾਨੂੰ ਜਿਹੜੀ ਵੀਡੀਓ ਹੈ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅ, ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂਜੀ, ਸਤਿ ਸ਼੍ਰੀ ਅਕਾਲ।
ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਊਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।